ਪੇਸ਼ੀ ਤੋਂ ਖਹਿੜਾ ਛੁਡਵਾ ਦੇ।
ਹਾਂਜੀ।
ਸੁਣ ਲੱਖੀ ਵਣਜਾਰੇ ਵੇ ਨਾਈਆਂ ਦੇ ਮੁੰਡਿਆ, ਸੀਟੀ ਵੱਜੇ ਚੁਬਾਰੇ।
ਸੀਟੀ ਵਜੇ ਚਵਾਰੇ ਤੇ ਨਾਈਆਂ ਦੇ ਮੁੰਡੇ, ਇਹ ਗਾਣਾ ਤੁਹਾਡਾ?
ਹਾਂਜੀ।
ਪੇਸ਼ੀ ਤੋਂ ਖਹਿੜਾ ਛਡਵਾ ਦੇ, ਸੁਣ ਲੱਖੀ ਵਣਜਾਰੇ ਵੇ ਨਾਈਆਂ ਦੇ ਮੁੰਡਿਆ।
ਵੀ ਹੁਣ ਬੀਬੀਆਂ ਦਾ ਕਿਰਾਇਆ ਮਾਫ ਕਰਤਾ। ਤੁਸੀਂ ਇਹ ਦੇਖੋ ਵੀ ਬੀਬੀਆਂ ਹਰੇਕ ਕੰਡਕਟਰ ਦਾ ਕਾਲਰ ਫੜ ਕੇ ਖੜ ਜਾਂਦੀਆਂ ਨੇ।
ਇਹ ਰਾਜ ਅਕਾਲੀਆਂ ਨੂੰ ਤੇ ਕਾਂਗਰਸੀਆਂ ਦੇ ਨਾਲੋਂ ਵੀ ਭੈੜਾ ਨਿਕਲਿਆ। ਮੈਨੂੰ ਕਿਸੇ ਨਾਲ ਰੋਸਾ ਨਹੀਂ, ਮੈਨੂੰ ਕਿਸੇ ਨਾਲ ਗੁੱਸਾ ਨਹੀਂ। ਜੇ ਤੁਸੀਂ ਗਾਲ ਕੱਢ ਦਿਓਗੇ ਤਾਂ ਵੀ ਮੈਂ ਉਹ ਸਤਿ ਸ੍ਰੀ ਅਕਾਲ ਮੰਨੂਗਾ। ਹਿੰਦੂ ਜ਼ਰੂਰ ਜੰਮਿਆ, ਪਰ ਮੈਂ ਹਿੰਦੂ ਹੋ ਕੇ ਮਰਾਂਗਾ ਨਹੀਂ। ਭਗਵੰਤ ਮਾਨ ਜੀ, ਤੁਸੀਂ ਇਸ ਗੱਲ ਦੇ ਚੰਗੀ ਤਰ੍ਹਾਂ ਗੌਰ ਕਰੋ। ਝੌਰ, ਨਾਈ, ਛਿੰਬੇ, ਖੱਤਰੀ, ਹੋਰ ਐਰਾ ਵਗੈਰਾ ਸਾਰੇ।
ਹਾਂਜੀ ਦੋਸਤੋ, ਪਿਛਲੇ ਦਿਨੀ ਜਿਹੜੀ ਤੁਸੀਂ ਸਾਡੀ ਵੀਡੀਓ ਦੇਖੀ ਸੀ ਨਾ ਇੰਸਟਾ ਆਪਣੇ YouTube ਦੇ ਉੱਪਰ, ਜਿਹੜੀ ਤੁਸੀਂ ਮੰਨ ਲਓ ਇੰਨਾ ਪਿਆਰ ਵੀ ਦਿੱਤਾ, ਪਰ ਕੁਛ ਕੁ ਜਿਹੜੇ ਮੰਨ ਲਓ ਦਰਸ਼ਕਾਂ ਦੇ ਜਿਹੜੇ ਕਮੈਂਟ ਉਹ ਗਲਤ ਵੀ ਆ ਰਹੇ ਸੀ, ਕਿਉਂਕਿ ਪਰ ਤੁਹਾਡਾ ਹੱਕ ਬਣਦਾ, ਤੁਸੀਂ ਆਪਣਾ ਜਿਹੜਾ ਪੱਖ ਤੁਸੀਂ ਰੱਖ ਸਕਦੇ ਹੋ ਬਾਪੂ ਦੇਵ ਸਰੀਕਿਆਂ ਵਾਲੇ ਦੀ ਹੈ ਨਾ। ਕਿਉਂਕਿ ਗੱਲ ਕਰੀ ਬਾਪੂ ਜੀ ਨੇ ਵੀ ਦੇਵ ਸਰੀਕਿਆਂ ਵਾਲਿਆਂ ਦਾ ਜਿਹੜਾ ਚਰਚਾ ਵੀ ਹੋਇਆ ਸੀ ਅਖਬਾਰ ਦੇ ਵਿੱਚ ਵੀ ਉਹ ਚੋਰ ਸਾਬਤ ਹੋਏ ਸੀਗੇ, ਵੀ ਉਹਨਾਂ ਦੀਆਂ ਲਿਖਤਾਂ ਸੀਗੀਆਂ ਉਹ ਚੋਰੀ ਦੀਆਂ ਸੀਗੀਆਂ। ਕਈ ਲੋਕਾਂ ਨੇ ਇਹਦੇ ਉੱਪਰ ਬਹੁਤ ਜ਼ਿਆਦਾ ਗਲਤ ਕਮੈਂਟ ਵੀ ਕੀਤੇ ਸੀਗੇ, ਪਰ ਵਿਦ ਪ੍ਰੂਫ ਬਾਪੂ ਜੀ ਅੱਜ ਗੱਲਬਾਤ ਕਰਨਗੇ ਹਨਾ। ਪਰ ਹੋਰ ਵੀ ਗੱਲਾਂ ਬਾਤਾਂ ਸੀ, ਜਿਹੜਾ ਸਿਲਸਿਲਾ ਉਹ ਜਾਰੀ ਰੱਖਾਂਗੇ। ਤੇ ਨਾਲ ਨਾਲ ਤੁਹਾਨੂੰ ਇਹ ਦੱਸ ਦਈਏ, ਬਾਪੂ ਪਿਸ਼ੌਰ ਸਿੰਘ ਜੀ, ਮੈਨੂੰ ਹਾਲ ਅੱਜ ਨਵੀਂ ਗੱਲ ਚੰਗੀ ਤਰ੍ਹਾਂ ਪਤਾ ਲੱਗੀ ਆ, ਬਾਪੂ ਜੀ ਨੂੰ ਪੇਸ਼ੀ ਬਰਨਾਲਾ ਦੇ ਨਾਲ ਨਾਲ ਵੀ ਜਿਹੜਾ ਲੋਕ ਜਿਹੜਾ ਜ਼ਿਆਦਾਤਰ ਜਾਣਦੇ ਨੇ। ਬਾਪੂ ਜੀ, ਇਹ ਕਲੀਅਰ ਹੈ ਗੱਲ ਜੀ ਇਹ?
ਹਾਂਜੀ ਹਾਂ, ਕਲੀਅਰ।
ਤੇ ਬਾਕੀ ਬਾਪੂ ਜੀ ਦੇ ਜਿਹੜੇ ਗੀਤ ਆਏ ਨੇ, ਅੱਜ ਅਸੀਂ ਉਹਨਾਂ ਦਾ ਵੀ ਚਰਚਾ ਕਰਾਂਗੇ, ਕਿਉਂਕਿ ਸਾਡੇ ਨਾ ਕਈ ਦਰਸ਼ਕ ਜਿਹੜੇ ਇਹ ਗੱਲ ਕਹਿ ਰਹੇ ਸੀ ਵੀ ਅਸੀਂ ਕਦੇ ਨਾਂ ਨਹੀਂ ਸੁਣਿਆ, ਅਸੀਂ ਕਦੇ ਇਹਨਾਂ ਦਾ ਗਾਣਾ ਨਹੀਂ ਸੁਣਿਆ। ਅੱਜ ਅਸੀਂ ਪੂਰੇ ਹੀ ਜਿਹੜੇ ਪੱਖ ਰੱਖਣੇ ਆ, ਪੂਰੀਆਂ ਗੱਲਾਂ ਬਾਤਾਂ ਨਹੀਂ, ਪੂਰਾ ਸਾਰਾ ਜਿਹੜਾ ਤੁਹਾਡੇ ਪ੍ਰੂਫ ਸਾਹਮਣੇ ਲੈ ਕੇ ਆਵਾਂਗੇ। ਤੇ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖਿਓ। ਹੁਣ ਆਪਾਂ ਸ਼ੁਰੂਆਤ ਕਰਦੇ ਹਾਂ। ਬਾਪੂ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਤੇ ਠੀਕ ਠਾਕ ਹੋ ਜੀ?
ਬਿਲਕੁਲ ਜੀ।
ਤੇ ਘਰ ਪਰਿਵਾਰ ਸਾਰੇ ਚੜ੍ਹਦੀ ਕਲਾ ਜੀ?
ਬਹੁਤ ਵਧੀਆ ਜੀ।
ਤੇ ਬਾਪੂ ਜੀ, ਇੱਕ ਨਾ ਬਾਰ-ਬਾਰ ਸਾਨੂੰ ਕਮੈਂਟ ਕਰਦੇ ਸੀਗੇ ਲੋਕ, ਉਹ ਕਿਉਂਕਿ ਹੱਕ ਵੀ ਉਹਨਾਂ ਦਾ ਕਹਿਣਾ, ਹਨਾ ਜੀ?
ਹਾਂਜੀ, ਕਮੈਂਟ ਕਰਨਾ ਉਹਨਾਂ ਦਾ ਹੱਕ ਹੈ ਜੀ। ਹਾਂਜੀ।
ਤੇ ਇਸ ਬਾਰੇ ਤੁਸੀਂ ਬਾਪੂ ਕੀ ਕਹਿਣਾ ਚਾਹੁੰਦੇ ਹੋ ਵੀ ਜਿਹੜੇ ਉਹ ਕਹਿੰਦੇ ਸੀ ਵੀ ਤੁਸੀਂ ਗਲਤ ਹੋ, ਕਹਿੰਦੇ ਵੀ ਉਹ ਸਹੀ ਸੀਗੇ ਦੇਵ ਤਰੀਕਿਆਂ ਵਾਲੇ ਸਾਹਿਬ?
ਉਹ ਗੱਲ ਇਹ ਚੀਜ਼ ਹੈ ਜੀ, ਪੱਖਬਾਜ਼ੀਆਂ ਹੁੰਦੀਆਂ ਨੇ ਕਈ, ਕਿਉਂਕਿ ਟਰੁੱਥ is better.
ਹਾਂਜੀ, ਠੀਕ ਹੈ ਜੀ। ਹਾਂਜੀ,
ਸੱਚ ਜਿਹੜਾ ਲੋਕਾਂ ਦੇ ਹਾਜ਼ਮ ਨਹੀਂ ਹੁੰਦਾ, ਝੂਠ ਹੈ ਜਿਹੜਾ ਉਹ ਇੱਕ ਗੁੜ ਵਰਗਾ ਹੁੰਦਾ।
ਬਿਲਕੁਲ। ਹਾਂਜੀ,
ਤੇ ਗੁੜ ਵਰਗੇ ਲੋਕ ਜਿਹੜੇ ਗੁੜ ਨੂੰ ਖਾਣ, ਸੱਚ ਬੋਲਣ ਤੋਂ ਗੁਰੇਜ਼ ਕਰਨਗੇ, ਝੂਠ ਨੂੰ ਉਹ ਕਰਨਗੇ, ਉਹ ਕਮੈਂਟ ਕਰਨਗੇ, ਉਹਨਾਂ ਦਾ ਹੱਕ ਹੈ, ਉਹ ਗਾਲਾਂ ਵੀ ਦੇ ਸਕਦੇ ਨੇ ਮੈਨੂੰ।
ਬਿਲਕੁਲ ਕਰਨਗੇ ਜੀ। ਪਰ ਜਿਹੜੇ ਹਿਸਾਬ ਨਾਲ ਬਾਪੂ ਅੱਜ ਆਪਾਂ ਪ੍ਰੂਫ ਲਈ ਫਿਰਦੇ ਆ, ਮੈਨੂੰ ਐਂ ਲੱਗਦਾ ਵੀ ਅੱਜ ਕਈਆਂ ਦੇ ਰੋਟੀ ਹਜਮ ਨਹੀਂ ਆਉਣੀ।
ਹਾਂਜੀ ਹਾਂਜੀ, ਬਿਲਕੁਲ ਜੀ।
ਤੇ ਤੁਸੀਂ ਆਪਦਾ ਪੱਖ ਜਿਹੜਾ ਰੱਖਣਾ, ਤੁਸੀਂ ਆਪਦਾ ਸਹੀ, ਜਿਵੇਂ ਤੁਸੀਂ ਪਹਿਲਾਂ ਰੱਖਿਆ ਸੀ ਵੀ ਚੋਰੀ ਦੀ ਲਿਖਤਾਂ ਕਿਉਂ ਕਿਹਾ ਜਾਂਦਾ।
ਹਾਂਜੀ, ਦੇਖੋ ਜੀ, ਮੈਂ ਬਾਰ-ਬਾਰ ਇਸ ਗੱਲ ਨੂੰ, ਪਹਿਲੀ ਮੁਲਾਕਾਤ ਦੇ ਵਿੱਚ ਮੈਂ ਤਿੰਨ ਵਾਰੀ ਇਸ ਗੱਲ ਨੂੰ ਬਾਰ-ਬਾਰ ਜ਼ਿਕਰ ਕੀਤਾ ਸੀ, ਕਿਉਂਕਿ ਮੈਨੂੰ ਵੀ ਪਤਾ ਸੀ ਕਿ ਮੈਂ ਇੱਕ ਪਹਾੜ ਨੂੰ ਮੱਥਾ ਲਾਉਣ ਚੱਲਿਆ।
ਬਿਲਕੁਲ
ਪਹਾੜ ਨੂੰ ਮੱਥਾ ਲਾਉਣ ਵਾਲੇ ਬੰਦੇ ਕਦੇ ਮਰਨ ਤੋਂ ਗੁਰੇਜ਼ ਨਹੀਂ ਕਰਦੇ ਹੁੰਦੇ।
ਬਿਲਕੁਲ ਜੀ, ਬਿਲਕੁਲ।
ਤੇ ਇਹ ਠੀਕ ਹੈ, ਮੈਂ ਵਾਹਿਗੁਰੂ ਸੱਚੇ ਪਾਤਸ਼ਾਹ ਨੂੰ ਇਹ ਬੇਨਤੀ ਕਰਦਾ ਵੀ ਇਹ ਸੱਚੇ ਪਾਤਸ਼ਾਹ, ਕਿਸੇ ਚੰਗੇ ਲਿਖਾਰੀ ਨੂੰ ਦਲਿਤ ਸਮਾਜ ਦੇ ਘਰੇ ਪੈਦਾ ਨਾ ਕਰੀ, ਕਿਉਂਕਿ ਡਾਕਟਰ ਭੀਮ ਰਾਓ ਅੰਬੇਦਕਰ ਨੇ ਵੀ ਕਿਹਾ, ਕਹਿੰਦਾ ਮੈਂ ਹਿੰਦੂ ਜ਼ਰੂਰ ਜੰਮਿਆ ਪਰ ਮੈਂ ਹਿੰਦੂ ਹੋ ਕੇ ਮਰਾਂਗਾ ਨਹੀਂ। ਇਸ ਕਰਕੇ ਉਹਨਾਂ ਨੇ ਹੋਰ ਧਰਮ ਨੂੰ ਅਖਤਿਆਰ ਕਰਕੇ ਹਿੰਦੂ ਧਰਮ ਨਾਲ ਉਹਨਾਂ ਨੇ ਹੇਟ ਕੀਤੀ ਆ, ਤੇ ਲੋਕ ਵੀ ਹੇਟ ਕਰਨਗੇ ਹੀ, ਕਿਉਂਕਿ ਸੱਚਾਈ ਆ, ਸੱਚਾਈ ਬਹੁਤੇ ਬੰਦਿਆਂ ਦੇ ਹਾਜ਼ਮ ਨਹੀਂ ਆਉਂਦੀ ਹੁੰਦੀ।
ਤੇ ਬਾਪੂ ਲੋਕਾਂ ਦਾ ਇਹ ਵੀ ਕਹਿਣਾ, ਜਿਵੇਂ ਤੁਸੀਂ ਪਹਿਲਾਂ ਦੱਸਿਆ ਵੀ ਜਿਹੜਾ ਸੱਚ ਨੂੰ ਹਮੇਸ਼ਾ ਝੁਕਣਾ ਪੈ ਜਾਂਦਾ, ਜਿਹੜਾ ਕਲਯੁਗ ਦਾ ਜ਼ਮਾਨਾ, ਤੇ ਸੱਚ ਨੂੰ ਫਾਂਸੀ ਵੀ ਦਿੱਤੀ ਜਾਂਦੀ ਆ।
ਹਾਂਜੀ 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 ਹਾਂਜੀ,
ਅੱਜ ਕੱਲ੍ਹ ਜਿਹੜਾ ਅੱਜ ਕੱਲ੍ਹ ਦਾ ਦੌਰ ਚੱਲ ਰਿਹਾ ਨਾ, ਤੇ ਉਹੀ ਬਾਪੂ ਚੀਜ਼ ਸਾਹਮਣੇ ਆ ਗਈ।
ਬਿਲਕੁਲ ਜੀ
ਲੋਕਾਂ ਦਾ ਕਹਿਣਾ ਇਹ ਹੈ, ਕਹਿੰਦੇ ਜਿਹੜੇ ਦੇਵ ਸਰੀਕਿਆਂ ਵਾਲੇ ਸੀਗੇ, ਕਹਿੰਦੇ ਉਹ ਤਾਂ ਪਹਿਲੇ ਇੰਨੇ ਨਾਮਵਰ ਕਲਾਕਾਰ ਸੀ, ਕਹਿੰਦੇ ਉਹਨਾਂ ਨੂੰ ਚੋਰੀ ਦੀਆਂ ਲਿਖਤਾਂ ਦੀ ਕੀ ਲੋੜ ਪੈ ਗਈ।
ਜੀ, ਹਾਂਜੀ। ਕਿੱਸੇ ਪੜ੍ਹ ਕੇ ਦੇਖੋ, ਸੱਚ ਨੂੰ ਕਹਿਰ ਸਿੰਘ ਸਮਝਾਵੇ, ਪੈਰੀਂ ਹੱਥ ਬੁੜੀ ਦੇ ਲਾਵੇ, ਸਾਡਾ ਕੰਮ ਵਿਗੜਦਾ ਜਾਵੇ। ਉਹਨਾਂ ਦੇ ਕਿੱਸੇ ਜਿਹੜੇ ਨੇ, ਕਿੱਸੇ ਫਰੋਲ ਕੇ ਦੇਖੋ, ਫਿਰ ਤੁਹਾਨੂੰ ਪਤਾ ਲੱਗੇਗਾ ਵੀ ਪਿਸ਼ੌਰਾ ਸਿੰਘ ਪੇਸ਼ੀ ਬਰਨਾਲੇ ਵਾਲਾ ਸੱਚ ਬੋਲਦਾ ਜਾਂ ਝੂਠ ਬੋਲਦਾ। ਕਿੱਸਿਆਂ ਨੂੰ ਪੜ੍ਹੋ, ਜਾਂ ਫਿਰ ਉਹ ਜਗਬਾਣੀ ਦੀ ਲਿਖਤ 2 ਫਰਵਰੀ 1983 ਕੁਲਦੀਪ ਗੌਹਰ ਵੀ ਜਿਹਦਾ ਲੇਖਕ ਆ, ਉਹ ਪੜ੍ਹੋ। ਉਸ ਤੋਂ ਬਾਅਦ ਤੁਹਾਨੂੰ ਪਤਾ ਲੱਗ ਜਾਏਗਾ, ਸਬੂਤ ਉਹ ਹੀ ਆ। ਕਿਉਂਕਿ 1983 ਨੂੰ ਤੇ ਹੁਣ ਨੂੰ ਤੁਸੀਂ ਦੇਖ ਲਓ ਵੀ ਕਿੰਨੇ ਸਾਲ ਹੋ ਗਏ, ਤਕਰੀਬਨ 41 ਸਾਲ ਹੋ ਗਏ।
ਬਿਲਕੁਲ
ਆ ਜਿਹੜੀਆਂ ਸਾਰੀਆਂ ਹੁਣ ਅਸੀਂ ਪ੍ਰੋਗਰਾਮ ਕਰਦੇ ਹਾਂ, ਦੇਖਦੇ ਹਾਂ, ਇਹ ਤਾਂ ਬਾਅਦ ਦੀਆਂ ਨੇ, ਇਹ ਉਦੋਂ ਦੀਆਂ ਗੱਲਾਂ ਨੇ ਜਦੋਂ ਰਿਕਾਰਡ ਦੇ ਉੱਤੇ ਸੂਈ ਚੱਲਦੀ ਹੁੰਦੀ ਸੀ ਤੇ ਸੂਈ ਨੂੰ ਲੈਣ ਦੇ ਮਾਰੇ ਸਾਡੇ ਨਾਲ ਦੋਸਤ ਪਾ ਲੈਂਦੇ ਸੀ, ਸਾਡੇ ਸਪੀਕਰ ਹੁੰਦਾ ਸੀ ਤੇ ਸਪੀਕਰ ਦੀ ਸੂਈ ਵਾਸਤੇ ਲੋਕ ਸਾਡੇ ਨਾਲ ਦੋਸਤੀਆਂ ਪਾ ਲੈਂਦੇ ਸੀ ਵੀ ਯਾਰ ਮੈਨੂੰ ਚਾਰ ਸੂਈਆਂ ਦੇਈਂ। ਉਹ ਸੂਈ ਦੇ ਸਹਾਰੇ ਰਿਕਾਰਡ ਚੱਲਦਾ ਹੁੰਦਾ ਸੀ। ਅੱਜ ਹਵਾ ਦੇ ਸਹਾਰੇ ਅਸੀਂ ਇੱਕ ਦੂਜੇ ਦੇ ਚਿਹਰੇ ਦੇ ਰੂਬਰੂ ਹੋ ਜਾਂਦੇ ਹਾਂ।
ਬਿਲਕੁਲ ਜੀ ਬਿਲਕੁਲ। ਤੇ ਬਾਪੂ ਇੱਕ ਗੱਲ ਨਾਲ ਨਾਲ ਹੋਰ ਹੈ, ਜਿਵੇਂ ਹੁਣ ਆਪਾਂ ਪਹਿਲਾਂ ਵੀ ਜ਼ਿਕਰ ਕੀਤਾ ਸੀ ਵੀਡੀਓ ਦੇ ਵਿੱਚ, ਆਪਣੀ ਪਹਿਲਾਂ ਵਾਲੀ ਵੀਡੀਓ ਦੇ ਵਿੱਚ, ਤੇ ਆਪਾਂ ਕਹਿੰਦੇ ਕੁਲਦੀਪ ਮਾਣਕ ਸਾਹਿਬ ਮੰਨ ਲਓ ਜਿਹੜੇ ਤੁਹਾਨੂੰ 5500 ਰੁਪਏ ਗੀਤ ਦੇ ਰਹੇ ਸੀ, ਹੈ ਨਾ ਜੀ?
ਜੀ ਜੀ ਜੀ,
ਤੇ ਕਿੰਨੀਆਂ ਕੁ ਬਾਪੂ ਦੀਆਂ ਮੁਲਾਕਾਤਾਂ ਹੋਈਆਂ ਸੀ ਤੁਹਾਡੀ ਉਹਨਾਂ ਨਾਲ?
ਮੇਰੀਆਂ ਦੋ ਮੁਲਾਕਾਤਾਂ ਹੋਈਆਂ ਸੀ ਜੀ।
ਦੋ ਮੁਲਾਕਾਤਾਂ ਤੁਹਾਡੀਆਂ ਹੋਈਆਂ ਜੀ।
ਹਾਂ,
ਤੇ ਉਹ ਕਦੋਂ ਕੁ ਦੀ ਗੱਲ ਆ ਬਾਪੂ ਇਹ?
ਇਹ 83 ਦੀ ਗੱਲ ਹੀ ਆ।
83 ਦੀ ਗੱਲ ਹੈ ਜੀ।
ਹਾਂਜੀ,
ਤੇ ਕਈ ਲੋਕਾਂ ਦਾ ਬਾਪੂ ਬਾਰ-ਬਾਰ ਕਮੈਂਟ ਆਇਆ, ਜ਼ਿਆਦਾਤਰ ਲੋਕਾਂ ਦਾ ਜਿਹੜਾ ਇੱਕ ਕਮੈਂਟ ਵੱਧ ਜਿਹੜਾ ਸਾਡੇ ਸਾਹਮਣੇ ਆਇਆ, ਉਹ ਕਹਿੰਦੇ ਵੀ ਵਿੱਚ ਹੀ ਉਹ ਸਾਡੇ ਬਾਰੇ ਵੀ ਬੋਲ ਰਹੇ ਸੀਗੇ ਵੀ ਜਿਹੜੇ ਚੈਨਲ ਵਾਲੇ ਨੇ ਜਾਂ ਜਿਹੜੇ ਪੱਤਰਕਾਰ ਨੇ ਇੰਟਰਵਿਊ ਕਰਦੇ ਨੇ ਜਾਂ ਫਿਰ ਜਿਹੜੇ ਇੰਟਰਵਿਊ ਦੇਣ ਵਾਲੇ ਪਰਸਨ ਨੇ, ਕਹਿੰਦੇ ਤੇ ਕਹਿੰਦੇ ਵੀ ਮੰਨ ਲਓ ਵੀ ਜਦੋਂ ਬਾਪੂ ਕਹਿੰਦੇ ਦੇਵ ਸਰੀਕਿਆਂ ਵਾਲੇ ਜਿਉਂਦੇ ਸੀਗੇ ਜਾਂ ਕੁਲਦੀਪ ਮਾਣਕ ਸਾਹਿਬ ਜਿਉਂਦੇ ਸੀਗੇ, ਕਹਿੰਦੇ ਵੀ ਇਹ ਗੱਲ ਤੁਸੀਂ ਉਦੋਂ ਕਿਉਂ ਨਹੀਂ ਬੋਲੇ ਤੇ ਅੱਜ ਕਿਉਂ ਬੋਲੇ?
ਹਾਂ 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 ਹਾਂ।
ਇਹ ਵੀ ਗੱਲ ਮੰਨ ਲਓ ਪ੍ਰੂਫ ਜ਼ਰੂਰ ਕਰਨੀ ਆਪਾਂ
ਇਹ ਗੱਲ ਪ੍ਰੂਫ ਇਹ ਆ ਕਿ ਮੈਂ ਗਰੀਬੀ ਦਾ ਦੱਬਿਆ ਹੋਇਆ ਬੰਦਾ।
ਜੀ।
ਮੇਰੇ ਤਿੰਨ ਕੁੜੀਆਂ ਸੀਗੀਆਂ, ਕੁੜੀਆਂ ਦਾ ਵਿਆਹ ਕੀਤਾ, ਮੈਂ ਇੱਕ ਵੀ ਦਿਨ ਵਿਹਲਾ ਨਹੀਂ ਰਿਹਾ, ਕਿਉਂਕਿ ਮੈਂ ਹੱਡ ਤੋੜਵੀਂ ਮਿਹਨਤ ਕੀਤੀ ਤੇ ਹੁਣ ਵੀ ਕਰਦਾ ਮੈਂ, ਕਿਉਂਕਿ ਉੱਚੀ ਦੁਕਾਨ ਤੇ ਫਿੱਕਾ ਪਕਵਾਨ, ਜਿਹੜੇ ਮਤਲਬ ਪੱਤਰ ਪ੍ਰੇਰਕ ਸੀ, ਜਿਹੜੇ ਮਤਲਬ ਚੰਗੇ ਬੰਦੇ, ਨਾਮਵਰ ਬੰਦੇ ਸੀਗੇ, ਉਹ ਉਹਨਾਂ ਕੋਲੇ ਜਾਣਗੇ।
ਠੀਕ ਹੈ ਜੀ, ਬਿਲਕੁਲ ਜੀ,
ਮੇਰੇ ਘਰੇ ਤਾਂ ਚਾਹ ਵੀ ਨਹੀਂ ਮੈਂ ਤਾਂ ਪਿਲਾ ਸਕਦਾ ਸਿਰਫ ਪਾਣੀ ਤੋਂ ਬਿਨਾਂ। ਇਸ ਕਰਕੇ ਤੁਸੀਂ ਮੇਰੇ ਕੋਲੇ ਆਏ ਹੋ, ਤੁਸੀਂ ਮੇਰਾ ਘਰ ਦੇਖਿਆ ਤੇ ਤੁਸੀਂ ਮੇਰੀ ਇਹ ਪਹਿਲੀ ਇੰਟਰਵਿਊ ਆ, ਕਿਉਂਕਿ ਨਾ ਮੈਂ ਕਿਸੇ ਕੋਲੇ ਇਸ ਗੱਲ ਬਾਰੇ ਕਰਿਆ ਵੀ ਮੇਰੀ ਇੰਟਰਵਿਊ ਲਓ ਜੀ ਜਾਂ ਮੈਨੂੰ ਇਹ ਚੀਜ਼ ਚਾਹੀਦਾ।
ਬਿਲਕੁਲ ਜੀ ਬਿਲਕੁਲ। ਬਿਲਕੁਲ ਜੀ ਬਿਲਕੁਲ,
ਮੈਂ ਤਾਂ ਹਰੇਕ ਚੀਜ਼ ਦੇ ਪ੍ਰਭੂ ਪਰਮਾਤਮਾ ਦੀ ਹਰ ਚੀਜ਼ ਤੇ ਖੁਸ਼ ਹਾਂ। ਮੈਨੂੰ ਕਿਸੇ ਨਾਲ ਰੋਸਾ ਨਹੀਂ, ਮੈਨੂੰ ਕਿਸੇ ਨਾਲ ਗੁੱਸਾ ਨਹੀਂ। ਜੇ ਤੁਸੀਂ ਗਾਲ ਕੱਢਦੇ ਹੋਗੇ ਤਾਂ ਵੀ ਮੈਂ ਉਹ ਸਤਿ ਸ੍ਰੀ ਅਕਾਲ ਮੰਨੂਗਾ। ਸਤਿ ਸ੍ਰੀ ਅਕਾਲ ਨੂੰ ਤਾਂ ਸਤਿ ਸ੍ਰੀ ਅਕਾਲ ਮੰਨਣੀ ਮੰਨਣੀ।
ਮੰਨਣੀ ਮੰਨਣੀ ਪੈਂਦੀ ਹੈ ਜੀ, ਬਿਲਕੁਲ।
ਹਾਂਜੀ
ਤੇ ਬਾਪੂ ਇੱਕ ਨਾਲ ਨਾਲ ਗੱਲ ਆਪਾਂ ਕਰਦੇ ਹੁਣ ਆਪਾਂ ਰਾਜਨੀਤਿਕ ਜਿਹੜਾ ਪੱਖ ਹੈਗਾ ਜੀ, ਰਾਜਨੀਤਿਕ ਪੱਖ ਦੇ ਵਿੱਚ ਜੇ ਆਪਾਂ ਗੱਲ ਕਰੀਏ, ਆਪਾਂ ਪਹਿਲਾਂ ਜ਼ਿਕਰ ਕਰਦੇ ਸੀਗਾ ਚੰਨੀ ਸਾਹਿਬ ਦਾ।
ਹਾਂਜੀ ਹਾਂਜੀ ਹਾਂਜੀ
ਚੰਨੀ ਸਾਹਿਬ ਦਾ ਜਦੋਂ ਜ਼ਿਕਰ ਕਰਿਆ ਬਾਪੂ, ਕਿਉਂਕਿ ਉਹ ਪ੍ਰੂਫ ਮੰਗਦੇ ਨੇ, ਪ੍ਰੂਫ ਆਪਣੇ ਕੋਲ ਵਿਦ ਹੈਗਾ ਨਾਲ, ਹਨਾ?
ਹਾਂ ਹਾਂਜੀ ਹਾਂਜੀ
ਤੇ ਹੁਣ ਮੈਂ ਕਹਿੰਦਾ ਇੱਕ ਵਾਰੀ ਤਸਵੀਰ ਵੀ ਦਿਖਾ ਦਈਏ ਨਾ ਇਹਨਾਂ ਨੂੰ।
ਹਾਂਜੀ ਹਾਂਜੀ।
ਤੇ ਆਹ ਫੜਿਓ ਜੀ ਇੱਕ ਮਿੰਟ, ਆਹ ਮਾੜਾ ਭਰਾ ਨੇੜੇ ਕਰਕੇ ਦਿਖਾ ਦਿਓ ਇੱਕ ਵਾਰੀ, ਹਨਾ? ਇਹ ਮਾੜਾ ਨੇੜਤਾ ਤੋਂ ਕਰਕੇ ਦਿਖਾ ਦਿਓ। ਬਾਪੂ ਜ਼ਿਕਰ ਕਰਿਓ ਮਾੜਾ ਤਸਵੀਰ ਦਾ ਜੀ, ਇਹ ਕਦੋਂ ਦੀ ਹੈ ਜੀ ਇਹ?
ਇਹ ਤਸਵੀਰ ਜਿਸ ਵਕਤ ਚੰਨੀ ਸਾਹਿਬ ਨੂੰ ਮੁੱਖ ਮੰਤਰੀ ਬਣਨ ਦਾ ਚਾਂਸ ਮਿਲਿਆ,
ਹਾਂਜੀ,
ਕਿਉਂਕਿ ਇਸ ਚੀਜ਼ ਤੇ ਮੈਂ ਆਮ ਆਦਮੀ ਪਾਰਟੀ ਦੇ ਕੋਲੋਂ ਮੰਗ ਕੀਤੀ ਸੀ, ਉਹ ਪਿਛਲੀ ਮੇਰੀ ਜਿਹੜੀ ਇੰਟਰਵਿਊ ਉਹਦੇ ਵਿੱਚ ਕਲੀਅਰ ਹੈ। ਉਸ ਤੋਂ ਬਾਅਦ ਭਾਰਤੀ ਜਨਤਾ ਪਾਰਟੀ ਨੇ ਐਲਾਨ ਕਰਤਾ ਸੀ ਕਿ ਅਸੀਂ ਦਲਿਤ ਸਮਾਜ ਦੇ ਬੰਦੇ ਨੂੰ ਮੁੱਖ ਮੰਤਰੀ ਬਣਾਵਾਂਗੇ। ਕਾਂਗਰਸ ਦੇ ਵਿੱਚ ਖਿੱਚੋਤਾਣੀ ਸੀ, ਖਿੱਚੋਤਾਣੀ ਹੋਣ ਕਰਕੇ ਕਾਂਗਰਸ ਨੇ ਦੇਖਿਆ ਕਿ ਹੁਣ ਦਲਿਤ ਸਮਾਜ ਨੂੰ ਆਪਣੇ ਹੱਥ 'ਚ ਕਰਨ ਦੀ ਲੋੜ ਹੈ। ਉਹਨਾਂ ਨੇ ਚੰਨੀ ਸਾਹਿਬ ਦਾ ਨਾਂ ਡਿਕਲੇਅਰ ਕਰਤਾ, ਮੁੱਖ ਮੰਤਰੀ ਬਣ ਗਏ। ਸਾਡੇ ਲਈ ਖੁਸ਼ੀ ਦੀ ਗੱਲ ਹੋ ਗਈ। ਪਰ ਹੁਣ ਅਸੀਂ ਇਹ ਗੱਲ ਕਹਿੰਦੇ ਹਾਂ ਕਿ ਅਸੀਂ ਮੁੱਖ ਮੰਤਰੀ ਦੀ ਕੁਰਸੀ ਲੈਣੀ ਲੈਣੀ ਆ। ਜਿਹੜਾ ਫੈਕਟ 83 ਤੇ 34 ਦਾ ਉਹ ਫੈਕਟ ਨਹੀਂ ਚੱਲਣਾ। ਹੁਣ ਅਸੀਂ ਪੁੱਛਾਂਗੇ ਵੀ ਕਿਹੜੀ ਜਾਤੀ ਕੋਲੇ ਕਿੰਨੀਆਂ ਸੀਟਾਂ, ਕਿਹੜੀ ਜਾਤੀ ਦੇ MLA ਕਿੰਨੇ ਨੇ, ਕਿਹੜੀ ਜਾਤੀ ਦੇ ਕਿੰਨੇ ਨੇ, ਝੌਰ ਜਾਤੀ ਦਾ ਕਿੰਨੇ MLA ਨੇ, ਘੁਮਿਆਰ ਜਾਤੀ ਦੇ ਕਿੰਨੇ MLA ਨੇ, ਨਾਈ ਜਾਤੀ ਦੇ ਕਿੰਨੇ MLA ਨੇ, ਗਿੱਦੜ ਕੁੱਟਾਂ ਦੇ ਕਿੰਨੇ MLA ਨੇ। 34 ਦੇ ਵਿੱਚੋਂ ਸਾਡੀਆਂ 3 ਸੀਟਾਂ ਖੋਹ ਲਈਆਂ। ਇੱਕ ਸੀਟ ਜਿਹੜੀ ਖੋਹ ਲਈ ਉਹ ਸਾਨੂੰ ਮਤਲਬ ਮੁਸਲਮਾਨ ਸਮਾਜ ਨੇ, ਜਿਵੇਂ ਕਿ ਮਲੇਰਕੋਟਲਾ ਤੋਂ ਜਮੀਲ ਜੀ ਲੜੇ ਨੇ। ਇੱਕ ਸੀਟ ਬਾਜੀਗਰ ਬਰਾਦਰੀ ਨੇ ਖੋਹ ਲਈ, ਜਿਹੜੇ ਕਿ ਸਤਰਾਣਾ ਤੋਂ ਸ਼ਾਇਦ ਮੇਰੇ ਖਿਆਲ ਇਲੈਕਸ਼ਨ ਲੜੇ ਨੇ, ਬਾਜੀਗਰ ਦੇ ਨਾਂ 'ਤੇ ਮਤਲਬ ਹੋਇਆ। ਇੱਕ ਸੀਟ ਧਾਨਕ ਸਮਾਜ ਨੇ ਖੋਹ ਲਈ। ਸਾਡੇ ਕੋਲੇ 31 ਸੀਟਾਂ ਰਹਿ ਗਈਆਂ। 31 ਸੀਟਾਂ ਦੇ ਵਿੱਚੋਂ ਮਤਲਬ ਹਾਲੇ ਹੋਰ ਵੀ ਖੋਹਣ ਦੀ ਉਮੀਦ ਆ, ਕਿਉਂਕਿ ਧਾਰਾ 370 ਹੈ ਜਿਹੜੀ, ਉਹਨੂੰ ਤੋੜ ਮਰੋੜ ਕੇ ਪੇਸ਼ ਕਰਕੇ ਸਾਡੇ ਸਮਾਜ ਨੂੰ ਹੋਰ ਗਰੀਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ।
ਬਿਲਕੁਲ ਜੀ ਬਿਲਕੁਲ।
ਜਿਵੇਂ ਕਿ ਸਾਡੇ ਸਮਾਜ ਦੇ ਲੋਕਾਂ ਦੇ ਕਾਲਜ ਕੱਟ ਤੇ ਤੇ ਜੱਟ ਸਮਾਜ ਉਵੇਂ ਜਿਵੇਂ ਸਭ ਕੁਝ ਲੈ ਰਿਹਾ। ਇਹ ਮਾਨ ਸਾਹਿਬ ਨੂੰ, ਭਗਵੰਤ ਮਾਨ ਸਾਹਿਬ ਨੂੰ ਸਿਰਫ ਜੱਟ ਹੀ ਦਿਖਦੇ ਨੇ, ਦਲਿਤ ਸਮਾਜ ਦੇ ਕੋਲੋਂ ਇਹ ਪਿੱਠ ਕਰੀ ਬੈਠਾ ਹੈਗਾ। ਅਸਲ ਦੇ ਵਿੱਚ ਸਾਡੀਆਂ 40 ਸੀਟਾਂ ਬਣਦੀਆਂ ਨੇ। ਜੇ ਸਾਡੀ 34% ਵੋਟ ਹੈ ਤਾਂ ਸਾਨੂੰ 34% ਦੇ ਨਾਲ ਗੁਣਾ ਕਰੀਏ ਤਾਂ 100 ਦੇ ਵਿੱਚੋਂ 34 ਤੇ 20 ਦੇ 17 ਦੇ ਵਿੱਚੋਂ 6 ਸੀਟਾਂ ਸਾਡੀਆਂ ਹੋਰ ਬਣਦੀਆਂ, 40 ਸੀਟਾਂ ਸਾਡੀਆਂ ਬਣਦੀਆਂ ਨੇ। 6 ਸੀਟਾਂ ਸਾਡੀਆਂ ਦੱਬੀ ਬੈਠੇ ਨੇ। ਦਲਿਤ ਸਮਾਜ ਦੀਆਂ 6 ਸੀਟਾਂ ਆਪਣਾ ਸਮਾਜ ਜਿਹੜਾ ਤਕੜਾ ਸਮਾਜ ਦਾ ਦੱਬੀ ਬੈਠਾ। ਤੇ ਝੌਰ, ਨਾਈ, ਛਿੰਬੇ, ਖੱਤਰੀ, ਹੋਰ ਐਰਾ ਵਗੈਰਾ ਸਾਰੇ ਐਮਐਲਏ ਤੋਂ ਵਾਂਝੇ ਨੇ।
ਤੇ ਬਾਪੂ, ਅਕਾਲੀ ਦਲ ਵੀ ਆਏ ਤੇ ਕਾਂਗਰਸੀ ਵੀ ਆਏ।
ਹਾਂਜੀ।
ਭੁੱਖਮਰੀ ਲੋਕਾਂ 'ਚ ਪਹਿਲਾਂ ਵੀ ਸੀ ਤੇ ਲੋਕਾਂ ਜਦੋਂ ਅਕਾਲੀ ਦਲ ਆਏ ਨੇ, ਭੁੱਖਮਰੀ ਲੋਕਾਂ 'ਚ ਉਦੋਂ ਵੀ ਰਹੀ ਜਦੋਂ ਕਾਂਗਰਸੀ ਆਏ।
ਹਾਂਜੀ। ਹਾਂਜੀ, ਹਾਂਜੀ।
ਫਿਰ ਲੋਕਾਂ ਦੇ ਮਨ ਦੇ 'ਚ ਇੱਕ ਫੁਰਨਾ ਫੁਰਿਆ, ਕਹਿੰਦੇ ਵੀ ਹੁਣ ਸਾਡਾ ਕੁਝ ਬਣੂ ਜਦੋਂ ਆਮ ਆਦਮੀ ਪਾਰਟੀ ਆਊ।
ਹਾਂਜੀ, ਹਾਂਜੀ,
ਤੇ ਆਮ ਆਦਮੀ ਪਾਰਟੀ ਹੁਣ ਆ ਵੀ ਗਈ।
ਹਾਂਜੀ, ਹਾਂਜੀ।
ਤੇ ਤਕਰੀਬਨ ਉਹਨਾਂ ਨੂੰ ਆਇਆਂ ਨੂੰ ਸਮਾਂ ਵੀ ਹੋ ਚੁੱਕਿਆ ਹੁਣ ਜਿਹੜਾ ਬਣਦਾ ਉਹਨਾਂ ਦਾ।
ਹਾਂਜੀ, ਹਾਂਜੀ, ਹਾਂਜੀ।
ਤੇ ਇੰਨੇ ਕੁ ਸਮੇਂ ਦੇ ਵਿੱਚ ਉਹਨਾਂ ਨੇ ਹੁਣ ਤੱਕ ਕੀ ਕਰਤਾ, ਕਿੰਨਾ ਕੁ ਫਾਇਦਾ ਹੋਇਆ?
ਦਲਿਤ ਸਮਾਜ ਦੇ ਉੱਤੇ ਇਹਨਾਂ ਨੇ ਕੁਹਾੜਾ ਫੇਰਤਾ ਜੀ।
ਠੀਕ ਹੈ ਜੀ।
ਦਲਿਤ ਸਮਾਜ ਨੂੰ ਤਾਂ ਇਹ ਦੇਖ ਕੇ ਰਾਜੀ ਹੀ ਨਹੀਂ।
ਠੀਕ ਹੈ ਜੀ।
ਸਿਰਫ ਵੋਟਾਂ ਵੇਲੇ ਦਾਰੂ ਤੇ ਗਾਂਧੀ ਦੇ 500 ਰੁਪਏ ਦਾ ਨੋਟ ਤੇ ਜਾਂ ਫਿਰ ਲਾਰੇ ਤੇ ਨਾਰੇ।
ਠੀਕ ਹੈ ਜੀ।
ਲਾਰੇ ਤੇ ਨਾਰੇ ਤੇ ਰਹਿ ਗਏ ਕੁਮਾਰੇ। ਮਾਂ ਬੱਚੇ ਨੂੰ ਬਹੁਤ ਪਿਆਰ ਕਰਦੀ ਹੁੰਦੀ ਆ, ਜਿੰਨਾ ਚਿਰ ਬੱਚਾ ਰੋਵੇ ਨਾ ਮਾਂ ਉਹਨੂੰ ਦੁੱਧ ਨਹੀਂ ਦਿੰਦੀ। ਸਾਡੇ ਸਮਾਜ ਦੇ ਵਿੱਚ ਇਹ ਘਾਟ ਹੈ, ਕਿਉਂਕਿ ਅਸੀਂ ਸੰਘਰਸ਼ ਨਹੀਂ ਕਰ ਸਕਦੇ। ਸੰਘਰਸ਼ ਦੇ ਨਾਲ ਹੀ ਸਾਰਾ ਕੁਝ ਹੋ ਜਾਂਦਾ। ਇਹਨਾਂ ਨੇ ਸੰਘਰਸ਼ ਕੀਤਾ ਸੀ, ਇਹਨਾਂ ਨੇ ਕਿਹਾ ਸੀ ਕਿ ਅਸੀਂ 5 ਸਾਲ ਵਿਹਲੇ ਬਹਿ ਕੇ ਖਾ ਲਈਏ ਤਾਂ ਵੀ ਸਾਡੇ ਕੋਲੋਂ ਨਹੀਂ ਮੁੱਕਦਾ। ਇਹ ਸੰਘਰਸ਼ ਦੇ ਵਿੱਚੋਂ ਜੇਤੂ ਹੋਏ। ਜੱਟ ਸਮਾਜ ਨੇ ਦਲਿਤ ਸਮਾਜ ਦਾ ਨਾਂ ਵੇਚਿਆ, ਮਜ਼ਦੂਰ ਦਾ ਨਾਂ ਵੇਚਿਆ, ਮਜ਼ਦੂਰ ਨੂੰ ਕੁਝ ਵੀ ਨਹੀਂ ਦਿੱਤਾ, ਮਜ਼ਦੂਰ ਦੇ ਕੁਝ ਵੀ ਪੱਲੇ ਨਹੀਂ ਪਾਇਆ। ਅੱਜ ਵੀ ਜਿਹੜੀ ਮਤਲਬ ਭਗਵੰਤ ਮਾਨ ਦੀ ਸਰਕਾਰ ਆ, ਮੇਰੇ ਖਿਆਲ ਉਹਦੇ ਵਿੱਚ ਸਾਡੇ 2 ਹੀ ਮੰਤਰੀ ਨੇ, ਤੀਜਾ ਕੋਈ ਮੰਤਰੀ ਨਹੀਂ ਹੈ। ਕਿਹਾ ਸੀ ਕਿ ਦਲਿਤ ਸਮਾਜ ਦੇ ਬੰਦੇ ਨੂੰ ਅਸੀਂ ਡਿਪਟੀ ਮੁੱਖ ਮੰਤਰੀ ਬਣਾਵਾਂਗੇ, ਉਹ ਵੀ ਹਲੇ ਸਾਡੀ ਕੁਰਸੀ ਖਾਲੀ ਪਈ ਆ। ਮੈਂ ਇਹ ਸਵਾਲ ਕਰਦਾ ਕਿ ਆਪਣੇ ਜਿਹੜੇ ਹਰਪਾਲ ਚੀਮਾ ਜੀ ਨੇ, ਚੀਮਾ ਜੀ ਦੇ ਵਿੱਚ ਕੀ ਘਾਟ ਸੀ? ਉਹ ਮੁੱਖ ਮੰਤਰੀ ਇਸ ਲਈ ਨਹੀਂ ਬਣ ਸਕੇ ਕਿਉਂਕਿ ਉਹ ਦਲਿਤ ਸਮਾਜ ਦੇ ਬੰਦੇ ਸੀ, LLBA ਸੀਗੇ, ਪੜ੍ਹੇ ਲਿਖੇ ਬੰਦੇ ਸੀ, ਵਿਦਵਾਨ ਸੀ, ਹਰੇਕ ਚੀਜ਼ ਪੂਰੀ ਕਰਦੇ ਸੀ। ਪਰ ਅਫਸੋਸ ਇਸ ਦੀ ਗੱਲ ਦੀ ਹੈ ਕਿ ਭਗਵੰਤ ਮਾਨ +2 ਬੰਦੇ ਨੂੰ ਮੁੱਖ ਮੰਤਰੀ ਬਣਾ ਦਿੱਤਾ ਗਿਆ ਤੇ ਦਲਿਤ ਸਮਾਜ ਦਾ ਪੜ੍ਹਿਆ ਲਿਖਿਆ ਬੰਦਾ ਹੱਥ ਧੋ ਕੇ ਕੁਰਸੀ ਤੇ ਬਹਿ ਗਿਆ, ਚੁੱਪ ਕਰ ਗਿਆ। ਉਹਨੇ ਵੀ ਕੁਛ ਨਹੀਂ ਕਿਹਾ ਕਿ ਇਹ ਸਾਨੂੰ ਸਾਡੇ ਸਮਾਜ ਨੂੰ ਆਹ ਚੀਜ਼ ਚਾਹੀਦਾ ਕਿ ਨਹੀਂ ਚਾਹੀਦਾ।
ਇਹ ਬੜੇ ਦੁੱਖ ਦੀ ਗੱਲ ਹੈ। ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਸਾਹਿਬ ਨੇ ਸਾਨੂੰ ਪੜ੍ਹਨ ਲਿਖਣ ਦਾ ਅਧਿਕਾਰ ਦਿੱਤਾ ਸੀ, ਵੋਟ ਦਾ ਅਧਿਕਾਰ ਦਿੱਤਾ ਸੀ। ਜੱਟ ਕੋਲੇ ਜ਼ਮੀਨ ਮਿਲ ਗਈ, ਬ੍ਰਾਹਮਣ ਕੋਲੇ ਰਾਜ ਮਿਲ ਗਿਆ, ਬਾਣੀਏ ਕੋਲੇ ਪੈਸਾ ਮਿਲ ਗਿਆ। ਜਦੋਂ ਸਾਡੇ ਸਮਾਜ ਨੂੰ ਕੁਝ ਮਿਲਣਾ ਸੀ ਤਾਂ ਉਸ ਵਕਤ ਇਹਨੂੰ ਕਹਿਤਾ ਵੀ go back, Sanders go back. ਉਸ ਵਿੱਚ ਸਾਨੂੰ ਬਹੁਤ ਕੁਝ ਮਿਲਣਾ ਸੀ, ਸਾਨੂੰ ਕੁਝ ਮਿਲਣਾ ਸੀ। ਹੁਣ ਸਾਡੇ ਕੋਲ ਇਕੱਲੀ ਵੋਟ ਰਹਿ ਗਈ। ਵੋਟ ਦੇ ਨਾਲ ਸਾਡੀ ਵੋਟ ਨੋਟਾਂ ਦੇ ਨਾਲ ਖਰੀਦੀ ਜਾਂਦੀ ਆ। ਸਾਡੇ ਲੋਕਾਂ ਸਾਡੀ ਵੋਟ ਨਸ਼ਈ ਬਣਾ ਕੇ ਵਿੱਚ ਇਸਤੇਮਾਲ ਕੀਤਾ ਜਾਂਦਾ ਆ। ਧਾਰਾ 370 ਜਦੋਂ ਮਰਜ਼ੀ ਤੋੜ ਦਿਓ, ਜਦੋਂ ਮਰਜ਼ੀ ਦਲਿਤ ਸਮਾਜ 'ਤੇ ਕੁਹਾੜਾ ਚਲਾ ਦਿਓ, ਕੋਈ ਰਾਜਾ ਬਾਊ ਨਹੀਂ ਹੈ, ਕੋਈ ਨਹੀਂ ਪੁੱਛਦਾ। ਜਿਹੜਾ ਸਾਨੂੰ ਆਦਤ ਹੈ, ਅਸੀਂ ਕੋਠੇ ਚੜ੍ਹ ਕੇ ਨਹੀਂ ਰੋਂਦੇ, ਅਸੀਂ ਅੰਦਰ ਵੜ ਕੇ ਰੋ ਲੈਂਦੇ ਹਾਂ। ਜੱਟ ਸਮਾਜ ਨੂੰ ਆਦਤ ਹੈ ਵੀ ਇਹ ਕੋਠੇ 'ਤੇ ਚੜ੍ਹ ਕੇ ਰੋਂਦਾ। ਆਹ ਹਲੇ ਮਤਲਬ ਜੀਰੀਆਂ ਲੱਗਣ ਲੱਗੀਆਂ ਨੇ, ਜੀਰੀਆਂ ਲੱਗਣ ਦੇ ਜੀਰੀਆਂ ਦੇ ਵਿੱਚ ਭਗਵੰਤ ਮਾਨ ਨੂੰ ਵੀ ਫਿਕਰ ਹੋ ਗਿਆ ਕਿ ਜੱਟ ਸਮਾਜ ਦੀ ਜੀਰੀ ਮਰ ਗਈ। ਜਿਹੜੇ ਬੰਦੇ ਘਰੇ ਬੈਠੇ ਨੇ, ਜਿਨ੍ਹਾਂ ਬੰਦਿਆਂ ਦਾ ਕੰਮ ਨਹੀਂ ਚੱਲਦਾ, ਉਹਨਾਂ ਬਾਰੇ ਕੋਈ ਸੋਚ ਨਹੀਂ ਹੈ। ਜਿਨ੍ਹਾਂ ਦੇ ਘਰੇ ਆਟਾ ਨਹੀਂ ਹੈ, ਜਿਨ੍ਹਾਂ ਦੇ ਘਰੇ ਚਾਹ ਨਹੀਂ ਹੈ, ਜਿਨ੍ਹਾਂ ਦੇ ਘਰੇ ਕੁਝ ਵੀ ਨਹੀਂ ਹੈ, ਉਹਨਾਂ ਬਾਰੇ ਭਗਵੰਤ ਮਾਨ ਸੁਣਨ ਵਾਸਤੇ ਕੁਝ ਵੀ ਤਿਆਰ ਨਹੀਂ ਹੈ। ਇਸ ਕਰਕੇ ਅਸੀਂ ਇਸ ਰਾਜ ਨੂੰ ਕਹਾਂਗੇ ਵੀ ਇਹ ਰਾਜ ਸਭ ਤੋਂ ਭੈੜਾ ਨਿਕਲਿਆ। ਇਹ ਰਾਜ ਅਕਾਲੀਆਂ ਨੂੰ ਤੇ ਕਾਂਗਰਸੀਆਂ ਦੇ ਨਾਲੋਂ ਵੀ ਭੈੜਾ ਨਿਕਲਿਆ। ਜਦੋਂ ਸਾਨੂੰ ਇਨਸਾਫ ਨਹੀਂ ਮਿਲਿਆ, ਇਨਸਾਫ ਦੀ ਬਜਾਏ ਅਸੀਂ ਦੁੱਖ ਝੱਲ ਰਹੇ ਹਾਂ, ਸਾਨੂੰ ਕੋਈ ਖੁਸ਼ੀ ਪ੍ਰਾਪਤ ਨਹੀਂ ਹੋਈ। ਜਦੋਂ ਸਾਨੂੰ ਖੁਸ਼ੀ ਪ੍ਰਾਪਤ ਨਹੀਂ ਹੋਈ, ਅਸੀਂ ਉਸ ਬੰਦੇ ਨੂੰ ਕਦੇ ਵੀ ਚੰਗਾ ਨਹੀਂ ਸਮਝਾਂਗੇ ਜਿਹੜਾ ਸਾਡੀਆਂ ਗੱਲਾਂ ਨਹੀਂ ਸੁਣੂਗਾ।
ਜੇ ਬਾਪੂ ਸਰਕਾਰ ਕੋਈ ਕੰਮ ਕਰਦੀ ਆ, ਚੰਗਾ ਕੰਮ ਜਦੋਂ ਸਰਕਾਰ ਕਰਦੀ ਆ ਕੋਈ, ਫਿਰ ਉਦੋਂ ਲੋਕ ਨਹੀਂ ਗਲਤ ਹੋ ਜਾਂਦੇ, ਲੋਕ ਸਹੀ ਨਹੀਂ ਰਹਿੰਦੇ ਉਦੋਂ।
ਅਸਲ ਦੇ ਵਿੱਚ ਚੰਗਾ ਕਰਨਾ ਤਾਂ ਆਮ ਆਦਮੀ ਪਾਰਟੀ ਨੇ ਸੋਚਿਆ ਹੀ ਨਹੀਂ। ਪਹਿਲਾਂ ਤਾਂ ਕਾਰਡ ਕੱਟੇ ਗਏ, ਹੁਣ ਜਿਹੜੇ ਸਾਡੇ ਲੋਕਾਂ ਦੀਆਂ ਪੈਨਸ਼ਨਾਂ ਨੇ, ਪੈਨਸ਼ਨਾਂ ਤੇ ਆਰਾ ਫਿਰਨ ਜਾ ਰਿਹਾ।
ਠੀਕ ਹੈ ਜੀ। ਬਿਲਕੁਲ।
ਫਿਰ ਜਿਹੜੇ ਲੋਕਾਂ ਦੇ ਪੈਨਸ਼ਨਾਂ ਤੇ ਆਰਾ ਫਿਰ ਰਿਹਾ, ਉਹ ਲੋਕਾਂ ਤੇ ਕੀ ਗੁਜ਼ਰੂਗੀ?
ਬਿਲਕੁਲ।
ਇਹ ਆਪਣੇ ਦਿਲ ਦੇ ਵਿੱਚ ਦਿਲ ਤੇ ਹੱਥ ਰੱਖ ਕੇ ਗੱਲ ਸੋਚਣ ਵਾਲੀ ਹੈ। ਭਗਵੰਤ ਮਾਨ ਜੀ, ਤੁਸੀਂ ਇਸ ਗੱਲ ਦੇ ਚੰਗੀ ਤਰ੍ਹਾਂ ਗੌਰ ਕਰੋ, ਕਿਉਂਕਿ ਇਹ ਸਮਾਜ ਬਹੁਤ ਗਰੀਬ ਹੈ। ਇਹ ਸਮਾਜ ਆ ਜਿਹੜਾ ਥੱਲੇ ਨੂੰ ਜਾ ਰਿਹਾ। ਇਹ ਸਮਾਜ ਨੂੰ ਉੱਪਰ ਚੱਕਣ ਦੀ ਲੋੜ ਹੈ। ਉੱਪਰ ਚੱਕੋਗੇ ਤਾਂ ਤੁਹਾਡਾ ਨਾਮ ਬਣ ਜਾਊਗਾ, ਨਹੀਂ ਜਿਵੇਂ ਨਾ ਹੁਣ ਸਬਜ਼ੀਆਂ ਜਦੋਂ ਬਾਹਲੀਆਂ ਹੋ ਜਾਂਦੀਆਂ ਤੇ ਉਹ ਫਿਰ ਸੜਕਾਂ 'ਤੇ ਸਿੱਟਣੀਆਂ ਪੈਂਦੀਆਂ, ਤੁਹਾਨੂੰ ਵੀ ਲੋਕ ਇੱਦਾਂ ਹੀ ਰੋਲ ਦੇਣਗੇ। ਇਹ ਮੇਰਾ ਵਾਅਦਾ ਹੈਗਾ, ਇਹ ਮੇਰਾ ਆਪਣਾ ਠੀਕ ਹੈ। ਜਿਵੇਂ ਕਾਂਗਰਸ ਦੇ ਨਾਲ ਹੋਈ ਆ, ਅਕਾਲੀਆਂ ਨਾਲ ਹੋਈ ਆ, ਹੋ ਸਕਦਾ ਤੁਹਾਡੀ ਉਹਦੇ ਨਾਲ ਵੀ ਜ਼ਿਆਦਾ ਹੋਵੇ।
ਤੇ ਬਾਪੂ ਇੱਕ ਸਵਾਲ ਹੋਰ ਹੈ ਜੀ।
ਹਾਂਜੀ।
ਜਿਵੇਂ ਪੰਜਾਬ ਸਰਕਾਰ ਨੇ ਆਪਣੀ ਨੇ, ਜਾਂ ਤੁਸੀਂ ਹੁਣ ਇਹ ਗੌਰ ਕਰਿਓ ਵੀ ਹੁਣ ਬੀਬੀਆਂ ਦਾ ਕਿਰਾਇਆ ਮਾਫ ਕਰਤਾ PRTC ਬੱਸ ਵਾਲਿਆਂ ਦਾ, ਠੀਕ ਹੈ ਗੱਲ ਜੀ? ਪਰ ਹੁਣ ਤੁਸੀਂ ਇਹ ਦੇਖੋ ਵੀ ਬੀਬੀਆਂ ਹਰੇਕ ਕੰਡਕਟਰ ਦਾ ਕਾਲਰ ਫੜ ਕੇ ਖੜ ਜਾਂਦੀਆਂ ਨੇ।
ਹਾਂਜੀ।
ਇਹਦੇ ਬਾਰੇ ਜ਼ਰੂਰ ਇੱਕ ਵਾਰੀ ਟਿੱਪਣੀ ਕਰ ਦਿਓ ਤੁਸੀਂ।
ਇਹ ਭਗਵੰਤ ਮਾਨ ਦੀ ਦੇਣ ਨਹੀਂ ਹੈ।
ਹਾਂਜੀ।
ਇਹ ਅਮਰਿੰਦਰ ਸਿੰਘ ਰਾਜਾ ਸਾਹਿਬ ਦੀ ਹੈ।
ਠੀਕ ਹੈ ਜੀ।
ਮੁੱਖ ਮੰਤਰੀ ਅਸੀਂ।
ਠੀਕ ਹੈ ਜੀ।
ਉਹਦੇ ਦਿਮਾਗ ਦੇ ਵਿੱਚ ਇਸ ਗੱਲ ਦਾ ਕਰਿਆ ਕਿ ਮੈਂ ਭਾਰਤੀ ਜਨਤਾ ਪਾਰਟੀ 'ਚ ਜਾਣਾ ਹੀ ਜਾਣਾ।
ਠੀਕ ਹੈ ਜੀ।
ਉਹਨੇ ਸਾਰੇ ਕੰਮ ਠੱਪ ਕਰਤੇ।
ਠੀਕ ਹੈ ਜੀ।
4.5 ਮਹੀਨੇ, 4.5 ਸਾਲ ਕੁਰਸੀ ਤੇ ਬਿਰਾਜਮਾਨ ਰਿਹਾ।
ਠੀਕ ਹੈ ਜੀ।
ਜਦੋਂ ਲੋਕ ਅੱਕ ਗਏ ਤੇ ਥੱਕ ਗਏ, ਉਦੋਂ ਲੋਕਾਂ ਨੇ ਬਗਾਵਤ ਕਰਤੀ, ਇਹਨਾਂ ਨੇ ਕੁਰਸੀ ਛੱਡਤੀ ਤੇ ਦਲਿਤ ਸਮਾਜ ਨੂੰ ਕੁਰਸੀ ਦੇਤੀ। ਜੇ ਮਤਲਬ ਆਪਾਂ ਜੇ ਨਾ ਇੱਕ ਰੋਟੀਆਂ ਬਣਾ ਲਈਏ, ਰੋਟੀਆਂ ਨੂੰ ਚੋਪੜ ਲਈਏ, ਰੋਟੀਆਂ ਨੂੰ ਚੋਪੜ ਕੇ ਟੋਕਰਿਆਂ ਦੇ ਵਿੱਚ ਪਾ ਕੇ ਕੁੱਤੇ ਇਕੱਠੇ ਕਰਕੇ ਉਹਨਾਂ ਦੇ ਵਿਚਾਲੇ ਰੱਖ ਦਈਏ, ਉਹ ਕੁੱਤੇ ਰੋਟੀ ਨਹੀਂ ਖਾਣਗੇ, ਇੱਕ ਦੂਜੇ ਦੀਆਂ ਕੰਨ ਪਾੜਨਗੇ, ਕਿਸੇ ਦਾ ਸਿਰ ਪਾੜਨਗੇ, ਕਿਸੇ ਦਾ ਕੁਝ ਕਰਨਗੇ। ਦਲਿਤ ਸਮਾਜ ਨੂੰ ਮੁੱਖ ਮੰਤਰੀ ਬਣਾਉਣ ਦਾ ਚਾਂਸ ਹੀ ਇਹੋ ਸੀ ਕਿ ਇਹਨਾਂ ਨੂੰ ਖਤਮ ਕਰਨ ਦੀ ਖਾਤਰ ਥੋੜ੍ਹਾ ਜਿਹਾ ਚਾਂਸ ਦੇ ਦਿਓ ਤੇ ਇਹ ਆਪੇ ਲੜ ਮਾਰ ਕੇ ਖਤਮ ਹੋ ਜਾਣਗੇ।
ਤੇ ਬਾਪੂ ਜਿਹੜੀ ਪੰਜਾਬ ਸਰਕਾਰ ਦੀ ਜੇ ਆਪਾਂ ਗੱਲ ਕਰੀਏ, ਭਗਵੰਤ ਮਾਨ ਸਿੰਘ ਸਾਹਿਬ ਜਿਵੇਂ ਮੰਚ ਦੇ ਉੱਪਰ ਆ ਕੇ ਬੋਲਦੇ ਹੁੰਦੇ ਨੇ ਵੀ ਅਸੀਂ ਆਹ ਕਰ ਦਾਂਗੇ, ਅਸੀਂ ਉਹ ਕਰ ਦਾਂਗੇ, ਉਹ 'ਚ ਕਿੰਨੀ ਕੁ ਸੱਚਾਈ ਹੈ ਤੇ ਕਿੰਨੀਆਂ ਕੁ ਚਾਲਾਂ ਨੇ?
ਦੇਖੋ ਜੀ, ਸੱਚਾਈ ਤਾਂ ਇਸ ਗੱਲ ਦੀ ਹੈ, ਜਲਨ ਸਾਜੀਆਂ ਨੇ।
ਠੀਕ ਹੈ ਜੀ।
ਜਲਨ ਸਾਜੀਆਂ ਨੇ। ਇਹ ਕਹਿੰਦੇ ਨੇ ਵੀ ਅਸੀਂ ਪੈਸੇ ਪੈਸੇ ਦਾ ਹਿਸਾਬ ਕਰਾਂਗੇ ਤੇ ਆਪਣਾ ਬਾਦਲ ਪਰਿਵਾਰ ਦੀ ਕਿੰਨੀ ਆਮਦਨ ਹੈ, ਉੱਥੋਂ ਤਾਂ ਗੱਲ ਸ਼ੁਰੂ ਨਹੀਂ ਕੀਤੀ, ਸ਼ੁਰੂ ਕਰਤੀ ਚੰਨੀ ਤੋਂ।
ਠੀਕ ਹੈ ਜੀ।
ਸ਼ੁਰੂ ਚੰਨੀ ਤੋਂ ਕਰਤੀ, 20 ਕਰੋੜ ਰੁਪਈਆ।
ਠੀਕ ਹੈ ਜੀ।
20 ਕਰੋੜ ਰੁਪਈਆ ਇੱਕ ਮੁੱਖ ਮੰਤਰੀ ਆ, ਜੇ ਉਹਦੇ ਕੋਲ 20 ਕਰੋੜ ਰੁਪਈਆ ਹੋਊਗਾ ਕੋਈ ਵੱਡੀ ਗੱਲ ਨਹੀਂ ਹੈਗੀ।
ਬਿਲਕੁਲ। ਤੇ ਇੱਕ ਬਾਪੂ ਮੈਂ ਸੁਣਿਆ ਸੀ ਵੀ ਤੁਹਾਡਾ ਗਾਣਾ ਜਿਹੜਾ ਲੱਖੀ ਵਣਜਾਰੇ ਨੇ ਵੀ ਗਾਇਆ ਸੀ।
ਹਾਂਜੀ।
ਤੇ ਉਹਨਾਂ ਨਾਲ ਫਿਰ ਕਿਵੇਂ ਪਹੁੰਚ ਹੋਈ?
ਇੱਕ ਰਮਤਾ ਸਾਧ ਸੀ।
ਠੀਕ ਹੈ ਜੀ।
ਜੀਤ ਮਾਨਸਾ ਸੀ ਉਹਦਾ ਨਾਮ।
ਅੱਛਾ ਜੀ।
ਉਹ ਗੀਤ ਮੇਰੇ ਕੋਲੋਂ ਲੈ ਗਿਆ ਸੀ।
ਠੀਕ ਹੈ ਜੀ।
ਮੈਂ ਨਹੀਂ ਲੱਖੀ ਵਣਜਾਰੇ ਨੂੰ ਜਾਣਦਾ।
ਅੱਛਾ ਜੀ।
ਬਸ ਉਹ ਗੀਤ ਉਹ ਉਹਨੂੰ ਦੇਤਾ ਉਹਨੇ।
ਅੱਛਾ, ਉਹਨੇ ਲੱਖੀ ਵਣਜਾਰੇ ਨੂੰ ਦੇ ਦਿੱਤਾ ਗਾਹਾਂ ਜੀ।
ਹਾਂ, ਉਹ ਗੀਤ ਰਿਕਾਰਡ, ਮੇਰੀ ਕੋਈ ਮੁਲਾਕਾਤ ਨਹੀਂ।
ਠੀਕ ਹੈ, ਤੁਹਾਡੀ ਨਹੀਂ ਮੁਲਾਕਾਤ ਹੋਈ ਪਰ? ਪਰ ਉਹ ਤੁਹਾਨੂੰ ਮੰਨ ਲਓ ਜਿਹੜੀ ਉਹਦੀ ਕੋਈ ਰਕਮ ਨਹੀਂ ਜਿਹੜੀ ਤੁਹਾਨੂੰ ਕੋਈ ਮਿਲੀ?
ਨਾ।
ਠੀਕ ਹੈ ਜੀ।
ਹਾਂ, ਪੇਸ਼ੀ ਤੋਂ ਖਹਿੜਾ ਛੁਡਵਾ ਦੇ ਸੁਣ ਲੱਖੀ ਵਣਜਾਰੇ ਵੇ ਨਾਈਆਂ ਦੇ ਮੁੰਡਿਆ। ਸਿੱਧੀ ਹਾਂ, ਇੰਨੇ।
ਕੱਲਾ ਇੰਨਾ ਹੀ ਨਾਂ ਆਇਆ ਸਿਰਫ ਕੱਲਾ? ਤੁਹਾਨੂੰ ਜਾਣਦੇ ਫਿਰ ਪੇਸ਼ੀ ਬਰਨਾਲੇ ਦੇ ਨਾਂ ਨਾਲ ਹੀ ਤੁਹਾਨੂੰ ਜਾਣਦੇ ਆ?
ਪੇਸ਼ੀ ਬਰਨਾਲੇ ਵਾਲੇ ਦੇ ਨਾਂ ਤੋਂ।
ਹਾਂ, ਫਿਰ ਪੇਸ਼ੀ ਲਫ਼ਜ਼ ਉਹਦੇ ਚ ਆਇਆ, ਫਿਰ ਤਾਂ ਨਾਂ ਆਇਆ ਤੁਹਾਡਾ ਉਹ 'ਚ।
ਹਾਂ ਜੀ। ਹਾਂ, ਪੇਸ਼ੀ ਤੋਂ ਖਹਿੜਾ ਛੁਡਵਾ ਦੇ ਸੁਣ ਲੱਖੀ ਵਣਜਾਰੇ ਵੇ ਨਾਈਆਂ ਦੇ ਮੁੰਡਿਆ, ਸੀਟੀ ਵਜੇ ਚੁਬਾਰੇ।
ਹਾਂਜੀ। ਸੀਟੀ ਵਜੇ ਚਵਾਰੇ ਤੇ ਨਾਈਆਂ ਦੇ ਮੁੰਡੇ, ਇਹ ਗਾਣਾ ਤੁਹਾਡਾ?
ਹਾਂਜੀ।
ਜਿਹੜੇ ਸਾਡੇ ਦਰਸ਼ਕ ਕਹਿ ਰਹੇ ਸੀਗੇ ਬੜਾ ਨਾਮੀ ਗ੍ਰਾਮੀ ਕਲਾਕਾਰ ਲੱਖੀ ਵਣਜਾਰਾ, ਉਹਨਾਂ ਦੀ ਆਵਾਜ਼ ਦੇ ਵਿੱਚ ਵੀ ਇਹ ਗਾਣਾ ਆਇਆ ਹੋਇਆ, ਸੀਟੀ ਵੱਜੇ ਚਵਾਰੇ ਤੇ ਨਾਈਆਂ ਦੇ ਮੁੰਡਿਆ, ਉਹਦੇ ਵਿੱਚ ਜਿਹੜਾ ਪੇਸ਼ੀ ਤੁਹਾਡਾ ਨਾਂ ਆਉਂਦਾ।
ਹਾਂ, ਪੇਸ਼ੀ ਤੋਂ ਖਹਿੜਾ ਛੁਡਵਾ ਦੇ, ਸੁਣ ਲੱਖੀ ਵਣਜਾਰੇ ਵੇ ਨਾਈਆਂ ਦੇ।
ਠੀਕ ਹੈ ਜੀ। ਤੇ ਉਹਦਾ ਜਿਹੜਾ ਲਿੰਕ ਆ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਵੀ ਦੇ ਦਾਂਗੇ, ਕਿਉਂਕਿ ਜਿਹੜੇ ਨਵੇਂ ਜਿਹੜੇ ਯੰਗ ਏਜ ਨੇ, ਸ਼ਾਇਦ ਉਹਨਾਂ ਨੇ ਟੀਨੇਜਰ ਸਾਡੇ ਹੁੰਦੇ ਆ, ਉਹਨਾਂ ਨੇ ਸ਼ਾਇਦ ਇਹ ਗਾਣਾ ਨਾ ਸੁਣਿਆ ਹੋਵੇ, ਪਰ ਜਿਹੜੇ ਸਾਡੇ ਬਜ਼ੁਰਗ ਲੋਕ ਸਾਡੇ ਜਿਹੜੇ ਤਕਰੀਬਨ ਜਿਹੜੇ 35 ਤੋਂ 40 ਸਾਲ ਦੇ ਪਲੱਸ ਹੈਗੇ ਨੇ, ਉਹਨਾਂ ਨੇ ਲਾਜ਼ਮੀ ਜਿਹੜਾ ਗਾਣਾ ਇਹ ਸੁਣਿਆ ਹੋਊਗਾ। ਲੱਖੀ ਵਣਜਾਰਾ ਸਾਹਿਬ ਦਾ ਗਾਣਾ ਬੜਾ ਮਸ਼ਹੂਰ ਹੋਇਆ, ਸੀਟੀ ਵੱਜੇ ਚਵਾਰੇ ਤੇ ਨਾਈਆਂ ਦੇ ਮੁੰਡਿਆ। ਬਾਪੂ ਜੀ, ਇੱਕ ਗੱਲ ਤੁਹਾਨੂੰ ਮੈਂ ਦਿਲ ਦੀ ਦੱਸਦਾ ਜੀ ਅੱਜ।
ਇਹਦੀ ਬੈਕਗ੍ਰਾਉਂਡ ਵੀ ਦੱਸ ਦਿੰਦਾ ਮੈਂ।
ਹਾਂਜੀ।
ਮੈਂ ਐਸਡੀ ਸਕੂਲ ਦੇ ਵਿੱਚ ਪੜ੍ਹਦਾ ਸੀ।
ਠੀਕ ਹੈ ਜੀ।
9ਵੀਂ ਜਮਾਤ ਸਾਡੀ ਇੱਕ ਚੁਬਾਰੇ ਦੇ ਵਿੱਚ ਲੱਗਦੀ ਸੀ।
ਠੀਕ ਹੈ ਜੀ।
ਉਹ ਉੱਥੇ ਦੋ ਨਾਈਆਂ ਦੇ ਮੁੰਡੇ, ਇੱਕ ਸੁਸਤ ਸੀ, ਇੱਕ ਚੁਸਤ ਸੀ।
ਅੱਛਾ ਜੀ।
ਇੱਕ ਦਾ ਨਾਮ ਪ੍ਰਦੀਪ ਸੀ, ਇੱਕ ਦਾ ਨਾਮ ਕੁਛ ਹੋਰ ਸੀ, ਹੁਣ ਮੈਂ ਭੁੱਲ ਗਿਆ।
ਹਾਂਜੀ। ਠੀਕ ਹੈ ਜੀ।
ਤੇ ਉਹ ਜਿਹੜਾ ਸੁਸਤ ਸੀ, ਉਹ ਖੋਏ ਦੀਆਂ ਪਿੰਨੀਆਂ ਲੈ ਆਇਆ।
ਹਾਂਜੀ। ਅੱਛਾ ਜੀ।
ਖੋਏ ਦੀਆਂ ਪਿੰਨੀਆਂ ਜਦੋਂ ਲੈ ਆਇਆ ਤੇ ਉਹ ਜਿਹੜਾ ਚੁਸਤ ਸੀ, ਚੁਸਤ ਉਹਨੂੰ ਕਹਿਣ ਲੱਗਿਆ, ਕਹਿੰਦਾ ਵੀ ਬਚ ਕੇ ਰੱਖੀ ਬਸਤੇ ਨੂੰ, ਸੰਭਾਲ ਕੇ ਰੱਖੀ।
ਹਾਂਜੀ। ਅੱਛਾ ਜੀ।
ਤੇ ਉਹ ਕਹਿੰਦਾ ਹਾਂ ਹਾਂ, ਮੈਂ ਸਾਂਭ ਕੇ ਰੱਖੀਆਂ। ਸਾਨੂੰ ਪਤਾ ਲੱਗ ਗਿਆ ਵੀ ਕੋਈ ਚੀਜ਼ ਲੈ ਕੇ ਆਇਆ।
ਠੀਕ ਹੈ ਜੀ। ਹਾਂਜੀ।
ਤੇ ਅਸੀਂ ਉਹਨੂੰ ਕਿਹਾ, ਉਹ ਤੈਨੂੰ ਥੱਲੇ ਬੁਲਾਇਆ।
ਹਾਂਜੀ।
ਉਹ ਥੱਲੇ ਵਗ ਗਿਆ। ਅਸੀਂ ਪਿੰਨੀਆਂ ਕੱਢ ਲਈਆਂ, ਪਿੰਨੀਆਂ ਕੱਢ ਕੇ ਖਾ ਲਈਆਂ, ਉਹਦੇ 'ਚ ਪਿੱਪਲ ਦੇ ਪੱਤੇ ਪਾਤੇ।
ਠੀਕ ਹੈ ਜੀ। ਠੀਕ ਹੈ ਜੀ। ਹਾਂਜੀ। ਅੱਛਾ ਜੀ।
ਉੱਥੋਂ ਫਿਰ ਮੈਂ ਇਹ ਗੀਤ ਲਿਖਿਆ ਸੀ, ਸੀਟੀ ਵੱਜੇ ਚੁਬਾਰੇ ਵੇ ਨਾਈਆਂ ਦੇ ਮੁੰਡੇ।
ਠੀਕ ਹੈ ਜੀ। ਇਹ ਗੀਤ ਬਾਪੂ ਮੈਂ ਤੁਹਾਨੂੰ ਦੱਸਦਾ ਦਿਲ ਦੀ ਗੱਲ, ਇਹ ਗੀਤ ਮੈਂ ਸੁਣਿਆ ਬਹੁਤ ਵਾਰੀ ਆ, ਪਰ ਮੈਨੂੰ ਇਹ ਨਹੀਂ ਸੀ ਪਤਾ ਵੀ ਮੇਰੀ ਤੁਹਾਡੇ ਨਾਲ ਮੁਲਾਕਾਤ ਹੋਊ ਤੇ ਗੀਤ ਤੁਹਾਡਾ ਨਿਕਲਿਆ ਅੱਜ ਉਹ। ਇਹ ਮੈਨੂੰ ਇਹ ਗੱਲ ਇਸ ਟਾਈਮ, ਇਹ ਮੈਨੂੰ ਜਦੋਂ ਆਪਾਂ ਇੰਟਰਵਿਊ ਕਰ ਰਹੇ ਹਾਂ, ਮੈਨੂੰ ਹੁਣ ਪਤਾ ਲੱਗੀ ਇਹ ਗੱਲ, ਇਹ ਤੁਹਾਡਾ ਗੀਤ ਲਿਖਿਆ ਪਿਆ। ਪਰ ਮੈਨੂੰ ਇੰਨਾ ਪਤਾ ਸੀ ਵੀ ਤੁਹਾਡਾ ਇੱਕ ਲੱਖੀ ਵਣਜਾਰੇ ਨੇ ਗੀਤ ਗਾਇਆ, ਪਰ ਗੀਤ ਕਿਹੜਾ ਸੀ ਇਹ ਚਰਚਾ ਤੁਸੀਂ ਕਰਤਾ ਜੇ, ਮੈਨੂੰ ਇਹ ਨਹੀਂ ਪਤਾ ਵੀ ਕਿਹੜਾ ਗੀਤ ਆ ਉਹ। ਬੜਾ ਮਸ਼ਹੂਰ ਰਿਹਾ ਆਪਣੇ ਸਮੇਂ ਦਾ ਗੀਤ ਇਹ, ਤੇ ਲੱਖੀ ਵਣਜਾਰਾ ਜਿਹੜੇ ਕਲਾਕਾਰ ਨੇ ਸਾਡੇ ਉਹ ਵੀ ਬੜੇ ਮਕਬੂਲ ਰਹੇ ਨੇ, ਹਨਾ।
ਹਾਂਜੀ ਹਾਂਜੀ,
ਤੇ ਬਾਪੂ ਆਪਾਂ ਗੱਲਾਂ ਬਾਤਾਂ ਦਾ ਸਿਲਸਿਲਾ ਨਾਲ ਨਾਲ ਹੋਰ ਵੀ ਜਾਰੀ ਰੱਖਾਂਗੇ। ਆਪਣੀਆਂ ਕੁਛ ਕੁ ਗੱਲਾਂ ਉਹਦੇ ਵਿਚਕਾਰ ਰਹੀਆਂ ਸੀ ਇੰਟਰਵਿਊ ਵਿੱਚ, ਜਿਹੜੀਆਂ ਪਿਛਲੀਆਂ ਗੱਲਾਂ ਸੀਗੀਆਂ ਆਪਣੀਆਂ, ਵੀ ਜਿਹੜਾ ਪਰਿਵਾਰ ਦਾ ਰਿਐਕਸ਼ਨ ਕੀ ਸੀਗਾ, ਜਿਵੇਂ ਤੁਹਾਡਾ ਕੋਈ ਮਨ ਸੀਗਾ ਉਦੋਂ ਵੀ ਜਦੋਂ ਆਪਾਂ ਗੱਲਾਂ ਕਰਦੇ ਸੀ ਇੰਟਰਵਿਊ ਤੋਂ ਬਾਅਦ ਗੱਲਾਂ ਕਰਨੀਆਂ ਪੈਣੀਆਂ ਬਹਿ ਕੇ ਚਾਹ ਪੀਣ ਵੇਲੇ, ਵੀ ਤੁਸੀਂ ਦੱਸ ਰਹੇ ਸੀ ਜਿਵੇਂ ਵੀ ਜਦੋਂ ਮੈਂ ਵਿਆਹ ਕਰਾਉਣਾ ਸੀ ਮੇਰੇ ਮਨ ਦੀ ਇੱਛਾ ਸੀਗੀ ਵੀ ਘਰ ਵਾਲੀ ਗਾਉਣ ਵਾਲੀ ਮਿਲੇ।
ਹਾਂ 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 ਹਾਂਜੀ ਹਾਂਜੀ।
ਹਾਂ ਹਾਂ, ਉਹ ਕੀ ਚੱਕਰ ਸੀਗਾ?
ਉਹ ਚੱਕਰ ਇਹ ਸੀ ਵੀ ਗਾਉਣ ਦਾ ਸ਼ੌਕ ਸੀਗਾ ਮੈਨੂੰ।
ਹਾਂਜੀ।
ਘਰ ਵਾਲੀ ਮੇਰੀ ਵਧੀਆ ਸੀ, ਸੁਨੱਖੀ ਸੀ, ਸੋਹਣੇ ਬੰਦੇ ਨੂੰ ਸਟੇਜ 'ਤੇ ਹਰੇਕ ਲਾਇਕ ਕਰਦਾ।
ਹਾਂਜੀ। ਠੀਕ ਹੈ ਜੀ। ਹਾਂਜੀ। ਬਿਲਕੁਲ।
ਆਵਾਜ਼ ਵੀ ਬਹੁਤ ਵਧੀਆ ਸੀ।
ਠੀਕ ਹੈ ਜੀ।
ਸਾਡੇ 28 29 ਗੀਤ ਅਸੀਂ ਆਪ ਗਾ ਲੈਂਦੇ ਸੀ।
ਠੀਕ ਹੈ ਜੀ।
ਤੇ ਮੈਂ ਉਹਨਾਂ ਨੂੰ ਕਿਹਾ ਵੀ ਆਪਾਂ ਮਤਲਬ ਗਾਉਣ ਲੱਗੀਏ।
ਹਾਂਜੀ।
ਘਰ ਵਾਲੀ ਕਹਿੰਦੀ ਵੀ ਮੈਨੂੰ ਤਾਂ ਮੇਰਾ ਮਾਂ ਪਿਓ ਵੱਢ ਦੂ, ਮੈਂ ਨਹੀਂ ਇਹ ਕੰਮ ਕਰਨਾ।
ਠੀਕ ਹੈ ਜੀ। ਅੱਛਾ ਜੀ। ਫਿਰ ਉਦੋਂ ਫਿਰ ਮਨਾਹੀ ਹੋ ਗਈ।
ਬਸ ਫਿਰ ਬਸ ਉਸ ਤੋਂ ਬਾਅਦ ਫਿਰ
ਫਿਰ ਕੋਈ ਕੁੜੀ ਹੋਰ ਨਹੀਂ ਚੁਣੀ ਬਾਪੂ ਗਾਉਣ ਵਾਸਤੇ, ਕੋਈ ਕਲਾਕਾਰ ਨਹੀਂ?
ਨਹੀਂ ਨਹੀਂ, ਕੋਈ ਨਹੀਂ ਚੁਣੀ। ਹਾਂ, ਇੱਕ ਚੁਣੀ ਸੀ, ਲੋਕ ਸੰਪਰਕ ਵਿਭਾਗ ਦੇ ਵਿੱਚ, ਸੰਗਰੂਰ ਦੇ ਵਿੱਚ ਗਾਮਾ ਰਾਮ ਸੁਨਾਮੀ ਸੀ, ਉਹਦੇ ਘਰ ਵਾਲੀ ਨੂੰ ਗਾਉਣ ਸਿਖਾ ਲਿਆ ਸੀ।
ਹਾਂਜੀ। ਹਾਂਜੀ। ਅੱਛਾ ਜੀ। ਹਾਂਜੀ। ਠੀਕ ਹੈ ਜੀ।
ਪ੍ਰੋਗਰਾਮਾਂ ਤੇ ਲਾਉਂਦੇ ਰਹੇ ਹਾਂ, ਸਟੇਜ ਸੈਕਟਰੀ ਵਿਦ ਮੈਂ ਕਰਦਾ ਰਿਹਾ।
ਹਾਂਜੀ। ਠੀਕ ਹੈ ਜੀ।
ਤੇ ਉਹ ਵੀ ਫਿਰ ਥੋੜ੍ਹੇ ਜਿਹੇ ਚਿਰ ਬਾਅਦ ਉਹ ਸਮਾਜ ਨੇ ਵੀ ਉਹਨਾਂ ਦਾ ਵਿਰੋਧ ਕਰਤਾ, ਉਹ ਵੀ ਗਾਉਣੋਂ ਹਟ ਗਈ ਸੀ।
ਜੀ।
ਮੁਹੰਮਦ ਸਦੀਕ ਸਾਹਿਬ ਦਾ ਭਰਾ ਸੀਗਾ ਸ਼ਰੀਫ ਮੁਹੰਮਦ, ਤਬਲਾ ਵਾਦਕ ਸੀ, ਬਹੁਤ ਵਧੀਆ ਬੰਦਾ ਸੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਇਹਦੇ ਅੱਬਾ ਜੀ ਬਹੁਤ ਵਧੀਆ ਬੰਦੇ ਸੀ।
ਠੀਕ ਹੈ ਜੀ।
ਤੇ ਇਹਨਾਂ ਦਾ ਇੱਕ ਸਦੀਕ ਸਾਹਿਬ ਦਾ ਭਤੀਜਾ ਸੀ ਅਕਬਰ।
ਅਕਬਰ।
ਹਾਂ, ਬਾਅਦ ਦੇ ਵਿੱਚ ਉਹ ਸੰਗੀਤਕਾਰ ਵੀ ਬਣਿਆ।
ਠੀਕ ਹੈ ਜੀ। ਠੀਕ ਹੈ ਜੀ।
ਮੇਰੇ ਵਿਆਹ ਦੇ ਵਿੱਚ ਅਕਬਰ ਅਲੀ,
ਉਹਨਾਂ ਦਾ ਨਾਂ ਅਕਬਰ ਅਲੀ ਹੈ ਨਾ ਜੀ?
ਹਾਂਜੀ
ਉਹ ਇਸ ਵਕਤ ਪਟਿਆਲੇ ਰਹਿੰਦੇ ਮੇਰੇ ਹਿਸਾਬ ਨਾਲ ਉਹ।
ਜੀ।
ਮੇਰੀ ਮੁਲਾਕਾਤ ਉਹਨਾਂ ਨਾਲ ਹੋਈ ਆ ਤਕਰੀਬਨ 2016 ਦੇ ਵਿੱਚ।
ਉਸ ਤੋਂ ਬਾਅਦ ਮੈਂ ਵੀ ਬਹੁਤ ਗਿਆ, ਬੜਾ ਕੁਝ ਪੁੱਛਿਆ ਅਕਬਰ ਅਲੀ ਬਾਰੇ, ਤੇ ਉਹਦੀ ਆਵਾਜ਼ ਜਿਹੜੀ ਸੀ ਬਿਲਕੁਲ ਸੇਮ ਟੂ ਸੇਮ ਗੁਰਦਾਸ ਮਾਨ ਸੀ।
ਹਾਂਜੀ। ਠੀਕ ਹੈ ਜੀ।
ਤੇ ਮੇਰੇ ਵਿਆਹ ਦੇ ਵਿੱਚ ਉਹ ਬੰਦੇ ਨੇ ਖੁੱਲ੍ਹ ਕੇ ਗਾਇਆ ਸੀ।
ਠੀਕ ਹੈ ਜੀ।
ਪ੍ਰੀਤਮ ਸ਼ੌਂਕੀ, ਸੁਖਬੀਰ ਰਾਣੋ, ਚਰਨਜੀਤ ਕੌਰ ਚੰਨੀ, ਐਰਾ ਵਗੈਰਾ ਕਈ ਵਧੀਆ ਕਲਾਕਾਰ ਮੇਰੇ ਮਤਲਬ ਵਿਆਹ ਦੇ ਵਿੱਚ ਆਏ ਸੀਗੇ।
ਹਾਂਜੀ। ਹਾਂਜੀ। ਠੀਕ ਹੈ ਜੀ।
ਸ਼ੇਰਾ ਵੀ ਗਾਇਆ ਸੀ, ਤੇ ਸ਼ੇਰਾ ਮੇਰਾ ਪ੍ਰੀਤਮ ਸ਼ੌਂਕੀ ਨੇ ਗਾਇਆ ਸੀ, ਤੇ ਉਹਦੀ ਚਮਕੀਲੇ ਦੀ ਤਰਜ਼ ਸੀ।
ਠੀਕ ਹੈ ਜੀ। ਠੀਕ ਹੈ ਜੀ।
ਬਹੁਤ ਸੋਹਣਾ, ਬਹੁਤ ਲੋਕਾਂ ਨੇ ਰਿਸਪੌਂਸੀਬਲ ਦਿੱਤਾ ਸੀ, ਬਹੁਤ ਵਧੀਆ ਸੀ। ਉਹਦੇ ਤਰਜ਼ 'ਤੇ ਮੈਂ ਲੋਕਾਂ ਦੇ ਹਜ਼ਾਰਾਂ ਸਿਹਰੇ ਲਿਖ ਕੇ ਤਿਆਰ ਕਰਕੇ ਦਿੱਤੇ।
ਠੀਕ ਹੈ ਜੀ।
ਉਹ ਸਿਹਰਿਆਂ ਦਾ ਟਾਈਮ ਸੀ, ਸਿਹਰੇ ਲੋਕ ਬੜਾ ਬਣਾਉ ਆਉਂਦੇ ਹੁੰਦੇ ਮੇਰੇ ਕੋਲੇ ਲਿਖਾਉਣ ਵਾਸਤੇ। ਤੇ ਫਿਰ ਮੈਨੂੰ ਕਹਿੰਦੇ ਪੈਸੇ ਕਿੰਨੇ? ਮੈਂ ਕਿਹਾ ਵੀ ਪੈਸੇ ਨਹੀਂ ਮਿਲੇ, ਪੈਸੇ ਨਹੀਂ ਮੈਂ ਕਿਸੇ ਤੋਂ ਕਦੇ ਵੀ ਲਏ, ਵੀ ਨਹੀਂ ਯਾਰ, ਇਹ ਤਾਂ ਮੇਰਾ ਪ੍ਰੋਫੈਸ਼ਨਲ ਕਿੱਤਾ ਗਾ।
ਠੀਕ ਹੈ ਜੀ। ਮੁਲਾਕਾਤ ਹੋਈ ਸੀ ਉਹਨਾਂ ਨਾਲ।
ਉਹਨੇ ਮੁਹੰਮਦ ਸਦੀਕ ਦੀ ਅੰਬ ਦਾ ਬੂਟਾ ਰੀਲ ਦੇ ਵਿੱਚ ਵੀ ਉਹਦਾ ਹੀ ਸੰਗੀਤ ਸੀ।
ਹਾਂਜੀ। ਠੀਕ ਹੈ ਜੀ।
ਹਾਂਜੀ
ਬੜੇ ਅੱਛੇ ਕਲਾਕਾਰ ਨੇ ਉਹ ਵੀ।
ਹਾਂਜੀ ਹਾਂਜੀ, ਬਹੁਤ ਅੱਛੇ ਕਲਾਕਾਰ ਨੇ।
ਹਾਂਜੀ। ਤੇ ਇਦਾਂ ਬਾਪੂ ਹੋਰ ਫਿਰ ਕਿਹੜੇ ਕਿਹੜੇ ਕਲਾਕਾਰਾਂ ਨਾਲ ਮੁਲਾਕਾਤਾਂ ਹੋਈਆਂ ਤੁਹਾਡੀਆਂ?
ਬਸ ਜੀ ਗੱਲ ਐਂ ਆ ਵੀ ਮੁਲਾਕਾਤਾਂ ਹੁੰਦੀਆਂ ਜਾਂਦੀਆਂ, ਭੁੱਲ ਜਾਂਦੇ ਰਹੇ ਹਾਂ।
ਬਿਲਕੁਲ ਬਿਲਕੁਲ।
ਤੇ ਇਹ ਤਾਂ ਹੈ ਨਹੀਂ ਸੀਗਾ ਵੀ ਆਪਾਂ ਆਪਣੇ ਮਤਲਬ ਆਪਣੇ ਕੋਲੇ ਉਹਨੂੰ ਉਹ ਕਰ ਲਈਏ, ਇਹੋ ਜਿਹਾ ਕੋਈ ਸਾਧਨ ਹੈ ਨਹੀਂ ਸੀ।
ਹਾਂਜੀ ਹਾਂਜੀ। ਬਿਲਕੁਲ ਬਿਲਕੁਲ। ਹਾਂਜੀ।
ਮੇਰੇ ਕੋਲ ਤਾਂ ਹੁਣ ਵੀ ਨਹੀਂ ਹੈ, ਆਮ ਹੀ ਮੋਬਾਇਲ ਆ ਮੇਰੇ ਕੋਲੇ, ਟੱਚ ਮੋਬਾਇਲ ਨਹੀਂ।
ਠੀਕ ਹੈ ਜੀ। ਠੀਕ ਹੈ ਜੀ। ਆ ਜਿਵੇਂ ਹੁਣ ਤਾਂ ਜੇ ਆਪਾਂ ਕਹਿ ਦਈਏ ਵੀ ਕੋਈ ਮੋਬਾਈਲ ਨਾਲ ਕਿਸੇ ਨੇ ਕੋਈ ਪਿੱਕ ਲੈ ਲਈ, ਫੋਟੋ ਲੈ ਲਈ, ਕੋਈ ਵੀਡੀਓ ਲੈ ਲਈ, ਕੋਈ ਬਣਾ ਲਈ ਕਲਿੱਪ ਨਾ ਜੀ, ਹੁਣ ਤਾਂ ਉਹ ਦੌਰ ਹੈਗਾ, ਪਰ ਪਹਿਲਾਂ ਤਾਂ ਉਦੋਂ ਹੁੰਦਾ ਨਹੀਂ ਸੀ ਸਮਾਂ ਇਹ। ਤੇ ਬਾਪੂ ਫਿਰ ਹੁਣ ਸਮਾਂ ਕਹਿੰਦੇ ਵਕਤ ਬੜਾ ਕੀਮਤੀ ਹੈ ਭਾਈ, ਇਜਾਜ਼ਤ ਲਈ ਹੁਣ ਇਹਨਾਂ ਦਰਸ਼ਕਾਂ ਤੋਂ।
ਬਿਲਕੁਲ ਜੀ।
ਤੇ ਹੁਣ ਤੁਹਾਨੂੰ ਇਹ ਜ਼ਰੂਰ ਦੱਸਿਓ ਜੀ, ਸਾਨੂੰ ਜਿਹੜੇ ਵੀਡੀਓ ਦੇਖਣ ਵਾਲੇ, ਸਾਨੂੰ ਪਿਆਰ ਕਰਨ ਵਾਲੇ ਆ, ਵੀ ਤੁਹਾਨੂੰ ਇਹ ਵੀਡੀਓ ਕਿੱਦਾਂ ਦੀ ਲੱਗੀ, ਤੇ ਜੇ ਤੁਹਾਨੂੰ ਕੋਈ ਡਿਫਰੈਂਟ ਕੋਈ ਨਵੀਂ ਚੀਜ਼ ਚਾਹੀਦੀ ਤਾਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਜਿਹੜੇ ਪਹਿਲਾਂ ਤੁਹਾਡੇ ਕਮੈਂਟ ਆਏ ਨੇ ਤੇ ਉਹਨਾਂ ਦਾ ਵੀ ਤੁਸੀਂ ਮਾੜਾ ਜਿਹਾ ਦੇਖ ਕੇ ਜਿਵੇਂ ਹਨਾ ਵੀ ਤੁਹਾਨੂੰ ਸਹੀ ਲੱਗਿਆ ਤਾਂ ਜ਼ਰੂਰ ਰਿਪਲਾਈ ਦਿਓ ਵੀ ਤੁਹਾਨੂੰ ਕਿੱਦਾਂ ਜਿਹੜਾ ਸਹੀ ਲੱਗਿਆ, ਜਿਹੜਾ ਗਲਤ, ਜਿਹੜਾ ਪੱਖ ਸਹੀ ਲੱਗਿਆ ਉਹੀ ਪੱਖ ਆਪਣਾ ਤੁਸੀਂ ਰੱਖਿਓ। Thank you, ਸ਼ੁਕਰੀਆ, ਮਿਹਰਬਾਨੀ, ਜਿਉਂਦੇ ਵਸਦੇ ਰਹੋ, ਮਾਲਕ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ ਜੀ।
ਆਹ ਇੱਕ ਚੀਜ਼, ਅਸੀਂ ਮਿੱਤਰਾਂ ਦੋਸਤਾਂ ਨੇ ਸਾਰਿਆਂ ਦੋਸਤਾਂ ਨੇ ਇਕੱਠੇ ਹੋ ਕੇ ਇੱਕ ਪਲਾਨ ਬਣਾਇਆ, ਕਿਉਂਕਿ 2024 ਲੋਕ ਸਭਾ ਦੀਆਂ ਚੋਣਾਂ ਆਉਣ ਵਾਲੀਆਂ ਨੇ।
ਹਾਂਜੀ। ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਉਸ ਵਕਤ ਅਸੀਂ ਹਾਕਮ ਸਿੰਘ ਬਖਤੜੀ ਵਾਲਾ, ਜਿਹੜੇ ਜਾਣ ਪਛਾਣ ਦੇ ਮੁਹਤਾਜ ਨਹੀਂ ਹੈ, ਉਹਨਾਂ ਦੇ ਲਈ ਕੰਮ ਕਰ ਰਹੇ ਹਾਂ। ਦਿਨ ਰਾਤ ਮਿਹਨਤ ਕਰਾਂਗੇ, ਇਹਨਾਂ ਨੂੰ ਅਸੀਂ ਜਿਤਾਵਾਂਗੇ।
ਠੀਕ ਹੈ ਜੀ। ਠੀਕ ਹੈ ਜੀ।
ਹੁਣੇ ਤੋਂ ਮਿਹਨਤ ਸ਼ੁਰੂ ਕੀਤੀ ਵੀ ਆ। ਇਹਨਾਂ ਨੂੰ ਚਾਹੇ ਕੋਈ ਪਾਰਟੀ ਟਿਕਟ ਦੇਵੇ ਜਾਂ ਨਾ ਦੇਵੇ, ਅਸੀਂ ਇਹ ਇਲੈਕਸ਼ਨ ਲੜਨੀ ਲੜਨੀ ਆ।
ਠੀਕ ਹੈ ਜੀ।
ਮੈਂ ਮੇਰੇ ਦੋਸਤਾਂ ਨੂੰ, ਮੇਰੇ ਭੈਣ ਭਰਾਵਾਂ ਨੂੰ, ਮੇਰੇ ਰਿਸ਼ਤੇਦਾਰਾਂ ਨੂੰ, ਆਪਣੇ ਬੱਚਿਆਂ ਨੂੰ ਦੋਹੇ ਹੱਥ ਬੰਨ੍ਹ ਕੇ ਬੇਨਤੀ ਕਰਾਂਗਾ ਕਿ ਹਾਕਮ ਬਖਤੜੀ ਵਾਲੇ ਦਾ ਸਾਥ ਜ਼ਰੂਰ ਦੇਣਾ। ਜਿੱਥੇ ਤੁਸੀਂ ਲੋਕਾਂ ਨੂੰ ਦੋ ਦੋ ਮੌਕੇ ਦਿੱਤੇ, ਉੱਥੇ ਇੱਕ ਮੌਕਾ ਹਾਕਮ ਸਿੰਘ ਬਖਤੜੀ ਵਾਲੇ ਨੂੰ ਦਿਓ।
ਬਿਲਕੁਲ।
ਹਾਕਮ ਸਿੰਘ ਬਖਤੜੀ ਵਾਲਾ ਦਿਲਦਾਰ ਬੰਦਾ, ਹਰੇਕ ਬੰਦੇ ਦੇ ਦੁੱਖ ਸੁੱਖ ਵਿੱਚ ਸਹਾਈ ਹੋਣ ਵਾਲਾ ਬੰਦਾ। ਇਹੋ ਜਿਹਾ ਬੰਦਾ ਮੈਂ ਉਸ ਨੂੰ ਰੱਬ ਦਾ ਰੂਪ ਸਮਝਦਾ, ਕਿਉਂਕਿ ਮੈਂ ਆਪਦੀ ਵੋਟ ਕਦੇ ਵੀ ਮੁੱਲ ਨਹੀਂ ਵੇਚੀ, ਨਾ ਮੈਂ ਮੁੱਲ ਵੇਚਾਂ। ਚਾਹੇ ਮੇਰੀ ਵੋਟ ਕਰੋੜ ਰੁਪਈਏ ਦੀ ਕਿਉਂ ਨਾ ਹੋਵੇ, ਮੈਂ ਕਰੋੜ ਰੁਪਈਏ ਤੇ ਥੁੱਕ ਦੂੰਗਾ, ਲੇਕਿਨ ਮੈਂ ਆਪਦੀ ਵੋਟ ਆਪਣੇ ਮਾਈਂਡ ਨਾਲ ਪਾਊਂਗਾ, ਕਿਸੇ ਦੇ ਤਹਿਤ ਹੋ ਕੇ ਮੈਂ ਵੋਟ ਨਹੀਂ ਪਾਊਂਗਾ। ਸੋ ਮੈਂ ਸਾਰਿਆਂ ਨੂੰ ਫੇਰ ਹੱਥ ਬੰਨ੍ਹ ਕੇ ਸਾਰਿਆਂ ਨੂੰ, ਆਮ ਲੋਕਾਂ ਨੂੰ, ਭੈਣਾਂ ਭਰਾਵਾਂ ਨੂੰ, ਯਾਰ ਦੋਸਤਾਂ ਨੂੰ, ਮਿੱਤਰਾਂ ਨੂੰ, ਬੱਚਿਆਂ ਨੂੰ, ਸਾਰਿਆਂ ਨੂੰ ਇਹ ਬੇਨਤੀ ਕਰਦਾ ਕਿ ਹਾਕਮ ਬਖਤੜੀ ਵਾਲੇ ਨੂੰ ਇਸ ਵਾਰ ਵੋਟ ਜ਼ਰੂਰ ਪਾਉਣੀ ਆ। ਤੇ ਜਦੋਂ ਤੁਹਾਡੇ ਵੀ ਕਿਸੇ ਵੀ ਪ੍ਰੋਗਰਾਮ ਦੇ ਵਿੱਚ ਕੋਈ ਆਵੇ, ਆ ਉਹਨਾਂ ਦਾ ਪ੍ਰੋਗਰਾਮ ਨੰਬਰ ਹੈ, ਇਹਨਾਂ ਨਾਲ ਅਟੈਚ ਕਰ ਲਿਓ, ਇਹਨਾਂ ਨਾਲ ਗੱਲਬਾਤ ਕਰ ਲਿਓ। ਇਹਨਾਂ ਨਾਲ ਗੱਲਬਾਤ ਕਰਕੇ ਜੇ ਇਹੋ ਜਿਹਾ ਕੋਈ ਪ੍ਰੋਗਰਾਮ ਹੋਇਆ, ਤੁਹਾਡੇ ਪ੍ਰੋਗਰਾਮ ਤੇ ਫੁੱਲ ਚਾੜਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।